ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਚੋਟੀਆਂ, ਨੇੜੇ ਫਤਿਹਗੜ੍ਹ ਪੰਜਤੂਰ, ਜੋਗੇ ਵਾਲੇ ਤੋਂ ਤਕਰੀਬਨ ਕੋਈ ਦੋਸਤੋ 5 ਕਿਲੋਮੀਟਰ ਦੀ ਦੂਰੀ, ਮਖੂ ਤੋਂ ਤਕਰੀਬਨ 5 15 ਕਿਲੋਮੀਟਰ ਦੀ ਦੂਰੀ ਆ। ਤੇ ਜੇਕਰ ਜੀਰੇ ਦੀ ਕੋਟ ਈਸੇ ਖਾਂ ਤੇ ਧਰਮਕੋਟ ਦੀ ਦੂਰੀ ਵੇਖੀਏ ਤਾਂ ਦੋਸਤੋ ਕੋਈ 15, 16, 17 17 ਕਿਲੋਮੀਟਰ ਦੀ ਦੂਰੀ ਆ। ਮੋਗਾ ਜ਼ਿਲ੍ਹਾ ਲੱਗਦਾ ਵੀਰ ਸੋਨੂ ਉਹਨਾਂ ਨੂੰ, ਤਹਿਸੀਲ ਧਰਮਕੋਟ ਲੱਗਦੀ ਆ। ਤੇ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ ਵੀਰ ਸੋਨੂ ਦੇ ਘਰੋਂ, ਪਸ਼ੂ ਵਪਾਰ ਦਾ ਕਿੱਤਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ 6 ਨਗ ਤੁਹਾਨੂੰ ਦਿਖਾਉਣੇ ਆ, 5 ਮੱਝਾਂ ਇੱਕ ਵਹਿੜ ਦਿਖਾਵਾਂਗੇ। ਬਿਲਕੁਲ ਪਸ਼ੂ ਸਾਰੇ ਸੂਏ ਸਵਾਏ ਆ, ਤਾਜੇ, ਤੇ ਪੂਰੀ ਡਿਟੇਲ ਆਪਾਂ ਵੀਰ ਸੋਨੂ ਤੋਂ ਲੈ ਲੈਂਦੇ ਆ। ਠੀਕ ਆ ਜੀ, ਨਗ ਚੰਗੇ ਆ, ਬਾਕੀ ਪਹਿਲਣ ਦੂਜਣ ਝੋਟੀਆਂ, ਤੀਜੇ ਸੂਬੇ ਦੂਜੇ ਸੂਬੇ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦੇ ਪਸ਼ੂ ਜਿਹੜੇ ਆ ਤੁਹਾਨੂੰ ਮਿਲ ਜਾਂਦੇ ਆ ਇਸ ਕਿੱਲੇ ਦੇ ਉੱਪਰੋਂ। ਆਓ ਕਰਦੇ ਆ ਗੱਲਬਾਤ ਵੀਰ ਸੋਨੂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੇ?
ਬੜੇ ਵਧੀਆ ਵੀਰ ਸੋਨੂ, ਕਾਇਮ ਸੇ ਤਾਂ?
ਹਾਂ ਵਧੀਆ ਜੀ, ਕਿਰਪਾ, ਹਾਂ ਕਿਰਪਾ ਗੁਰੂ ਰਾਮਦਾਸ ਦੀ।
ਹਾਂ
ਹਾਂਜੀ, ਅੱਜ ਆਪਣੇ ਕੋਲ ਸੰਧੂ ਸਾਹਿਬ 5 ਮਹੀਂ ਤੇ ਇੱਕ ਗਾਂ ਜੀ। ਥੋੜੀ ਵੀਡੀਓ ਚਲੋ ਲੇਟ ਹੀ ਹੋ ਗਈ ਆ।
ਠੀਕ ਹੈ ਜੀ।
ਹਾਂ ਕੋਈ ਗੱਲ ਨੀ, 5 ਮਹੀਂ ਸੂਈਆਂ ਤੇ ਇੱਕ ਗਾਂ ਵੀ ਸੂਈ ਆ।
ਹਾਂਜੀ
ਗਾਂ ਦਾ ਆਪਾਂ ਬੜੀ ਘੱਟ ਲੈਂਦੇ ਹਾਂ, ਚਲੋ ਇੱਕ ਲੈ ਕੇ ਵੇਖੀ, ਕੋਈ ਨੌਲੇਜ ਵੀ ਥੋੜੀ ਜਿਹੀ ਆਪਾਂ ਨੂੰ ਗਾਂ ਬਾਰੇ ਘੱਟ ਏ।
ਠੀਕ ਹੈ ਜੀ। ਆਹ ਅੱਛਾ ਜੀ, ਅੱਛਾ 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 ਜੀ।
ਲਿਆਂਦੀ ਦੋਗਲੀ ਵੈੜ ਸੂਈ ਤਾਜੀ। ਹਾਂਜੀ, 10-12 ਕਿਲੋ ਵਾਲਾ ਅੱਜ ਹੀ ਆਈ ਸਵੇਰੇ ਹੀ।
ਪਾਇਆ ਹੱਥ ਫਿਰ ਵੀ ਚਲੋ ਗਾਵਾਂ ਗੂਵਾਂ ਵਾਲੇ ਪਾਸੇ ਵੀ ਹੈ।
ਆ ਇੱਕ ਵਾਰ ਵੇਖੀ ਗਾਂ ਦਾ ਸਵਾਦ, ਮਹੀਂ ਦਾ ਬੜਾ ਚਿਰ ਹੋ ਗਿਆ ਵੇਖਦੇ ਨੂੰ।
ਅੱਛਾ ਅੱਛਾ, ਚੱਲ ਵਧੀਆ।
ਹਾਂਜੀ, ਇਹ ਪੰਜੇ ਸੂਈਆਂ ਮਹੀਂ।
ਤੇ ਪੰਜੇ ਮੱਝਾਂ ਸੂਈਆਂ ਨੇ ਤੇ ਬੈੜ ਵੀ ਸੂਈ ਆ।
ਹਾਂਜੀ ਹਾਂ, ਵੈੜ ਵੀ ਸੂਈ। ਸਾਰੇ ਜਾਨਵਰ ਆਪਾਂ ਵੈਸੇ ਸੰਧੂ ਸਾਹਿਬ ਸੋਇਆ ਹੀ ਲੈ ਕੇ ਖੁਸ਼ ਆ।
ਲਓ ਦੋਸਤੋ, ਹਾਂ
ਤੇ ਬਾਕੀ ਸੰਧੂ ਸਾਹਿਬ ਇਹ ਵੀਰ ਨੂੰ ਸਾਡੀ ਤੇ ਇਹ ਬੇਨਤੀ ਹੁੰਦੀ ਵੀ ਚੋ ਕੇ ਆਣ ਕੇ ਤਸੱਲੀ ਕਰੇ, ਠੀਕ ਹੈ ਜੀ।
ਆ ਬਿਲਕੁਲ,
ਜੇ ਕੋਈ ਮੰਨ ਲਓ 19 21 ਗਲਤ ਨਿਕਲਦਾ, ਅਗਲੇ ਘਰੇ ਜਾ ਕੇ ਦੂਜੇ ਚੌਥੇ ਦਿਨ ਅਸੀਂ ਮੱਝ ਮੋੜ ਦਿਆਂਗੇ ਤੇ ਮੁੜ ਕੇ ਵੀ ਇਹ ਨਾ ਲਾਮਾ ਦੇ ਯਾਰ ਇੰਝ ਉਂਝ, ਜੇ ਕੋਈ ਨਹੀਂ ਸਹੀ ਲੱਗਦੀ ਤਾਂ ਅਗਲਾ ਬਦਲ ਕੇ ਲਿਜਾ ਸਕਦਾ, ਇੰਨਾ ਓਵਰ ਆਪਾਂ ਦੇ ਸਕਦੇ, ਠੀਕ ਹੈ ਜੀ।
ਹਾਂ ਹਾਂ
ਬਾਕੀ ਤੇ ਪਹਿਲੀ ਤੇ ਗੱਲ ਸਾਡੀ ਇੱਥੇ ਮੈਂ ਆਣ ਕੇ ਚੋ ਕੇ ਦੋ ਟਾਈਮ ਤਸੱਲੀ ਕਰੇ, ਜਿੰਨਾ ਦੁੱਧ ਦੱਸਿਆ ਓਨਾ ਨਾ ਨਿਕਲੇ ਨਾ ਲਿਜਾਵੇ, ਠੀਕ।
ਹੂੰ ਵੀ ਅਦਲਾ ਬਦਲੀ ਨਾਲੋਂ ਚੰਗਾ ਪਹਿਲਾਂ ਹੀ ਆਪਦੀ ਤੇ ਤਸੱਲੀ ਤੇ ਆਣ ਕੇ ਕਰਨਾ।
ਹਾਂ, ਪਹਿਲਾਂ ਹੀ ਤਸੱਲੀ ਕਰੋ ਆਪਦੀ, ਠੀਕ ਹੈ ਜੀ।
ਹਾਂ
ਜਿੰਨਾ ਤੁਹਾਨੂੰ ਦੁੱਧ ਦੱਸਾਂਗੇ ਓਨਾ ਨਿਕਲੂ ਮਹੀਂ ਥੱਲੇ, ਠੀਕ ਹੈ।
ਆ ਬਿਲਕੁਲ ਜੀ ਬਿਲਕੁਲ,
ਭਾਅ ਆਪਾਂ ਸੰਧੂ ਸਾਹਿਬ ਬਿਲਕੁਲ ਜਾਇਜ਼ ਪਾਉਣੇ ਮਹੀਂ ਦੇ, ਠੀਕ ਹੈ ਜੀ। ਸਾਰੀਆਂ ਸੂਈਆਂ ਆਪਣੇ ਕੋਲ, ਹਾਂ ਠੀਕ ਹੈ ਜੀ।
ਆ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਰੇਟ ਪੜਤਾ ਜਿੰਨਾ ਵੀ ਹੋ ਸਕਦਾ ਬਿਲਕੁਲ ਜਾਇਜ਼।
ਹਾਂ, ਇੱਕ ਸੰਧੂ ਸਾਹਿਬ ਹੋਰ ਬੇਨਤੀ, ਬੱਚੇ ਸਾਰੀਆਂ ਦੇ ਵਿਖਾ ਦਿਆ ਚੰਗੀ ਤਰ੍ਹਾਂ, ਠੀਕ ਹੈ ਜੀ।
ਆ ਬਿਲਕੁਲ ਜੀ ਬਿਲਕੁਲ।
ਮੁੜ ਕੇ ਕਈ ਵੀਰ ਇੱਥੇ ਸਾਰੀ ਦਿਹਾੜੀ ਮੈਂ ਹਜ਼ਾਰ ਸਾਈ ਪਾ ਕੇ ਡਕਾ ਛੱਡਦੇ, ਸ਼ਾਮ ਨੂੰ ਆਣ ਕੇ ਆਂਦੇ ਬੱਚਾ ਉੱਚਾ, ਉਹ 2 ਘੰਟਿਆਂ 'ਚ ਮੈਂ ਵਿਕਣੀ ਹੁੰਦੀ ਆਪਣੀ।
ਬੱਚਾ ਉੱਚਾ ਕੋਈ ਗੱਲ ਨਹੀਂ, ਬੱਚੇ ਆਪਾਂ ਤਸੱਲੀ ਨਾਲ ਦਿਖਾ ਦਿੰਨੇ ਆ।
ਹਾਂ ਹਾਂ, ਬੱਚਿਆਂ ਦੀ ਤਸੱਲੀਆਂ ਕਰਾ ਦਿਆ ਜੀ, ਠੀਕ ਹੈ ਜੀ।
ਹਾਂ
ਮੁੜ ਕੇ ਸਾਈ ਪਾਈ ਤੇ ਜਿਹਨੇ ਬੱਚੇ ਤੋਂ ਛੱਡ ਕੇ ਜਾਣੀ ਉਹਨੂੰ ਮੱਝ ਲਿਜਾਣੀ ਪੈਣੀ ਜੀ, ਪਹਿਲਾਂ ਪਸੰਦ ਕਰ ਲਿਆ ਜੀ, ਠੀਕ ਹੈ ਜੀ।
ਹਾਂ, ਨਹੀਂ ਨਹੀਂ, ਜਿੰਨੇ ਦਿਨ ਤੁਸੀਂ ਦੱਸੋਗੇ ਓਨੇ ਦਿਨਾਂ ਦਾ ਆਪਾਂ ਬੱਚਾ ਦਿਖਾ ਦਾਂਗੇ।
ਹਾਂ ਹਾਂ, ਜੇ ਵੱਧ ਨਿਕਲੇ ਫਿਰ ਛੱਡ ਜੇ, ਠੀਕ ਹੈ ਜੀ।
ਆ ਬਿਲਕੁਲ।
ਹਾਂ
ਲੈ ਵੀਰ ਸੋਨੂੰ, ਨਾਲ ਦੀ ਨਾਲ ਹੀ ਸ਼ੁਰੂਆਤ ਕਰਨ ਲੱਗੇ। ਪਹਿਲੇ ਨੰਬਰ ਤੇ ਜਿਹੜੀ ਦੂਜਾ ਜੀ।
ਹਾਂਜੀ, ਸੰਧੂ ਸਾਹਿਬ ਦੂਜਾ ਸੂਆ ਝੋਟੀ ਸੂਈ ਆ ਜੀ। ਹਾਂ ਦੂਜਾ ਸੂਆ। ਇਸ ਟਾਈਮ ਚੋਣ ਵਾਲਾ ਦੁੱਧ 12 ਕਿਲੋ, ਪਰ ਆਪਾਂ 11 ਕਿਲੋ ਦੀ ਗਰੰਟੀ ਨਾਲ ਭੇਜਾਂਗੇ।
ਅੱਛਾ, ਦਿਨ ਕਿੰਨੇ ਹੋ ਗਏ?
ਮੈਂ ਦੋ ਦਿਨ ਵੀਰ ਜੀ ਨੂੰ 10 ਹੀ ਹੋ ਗਏ ਆ, ਇੱਕ ਦੋ ਦਿਨ ਆਪਾਂ ਵੱਧ ਹੀ ਦੱਸਣੇ ਸੰਧੂ ਸਾਹਿਬ।
ਆ ਦਿਨ ਕਿੰਨੇ ਹੋ ਗਏ ਵੀਰੇ ਨੂੰ? ਆ ਬੱਚਾ ਆ ਕੱਟਾ ਮਗਰ ਆ ਜੀ।
ਹਾਂ ਕੱਟਾ ਮਗਰ ਜੀ।
ਲਓ ਜੀ, 10 ਦਾ ਭਾਵੇਂ ਕੋਈ 12 ਦਿਨ ਆਈਡੀਆ ਮੰਨ ਲੇ।
ਹਾਂਜੀ,
ਆ ਕੱਟਾ ਮਗਰ, ਠੀਕ ਹੈ ਜੀ, ਕੂਲਾ ਹੀ ਬੱਚਾ, ਕੋਈ 10 ਨਹੀਂ 12 ਦਿਨਾਂ ਦਾ ਮੰਨ ਲੇ ਮੇਰਾ ਵੀਰ। ਤੇ ਸੂਆ ਦੂਜਾ ਸੂਈ ਆ।
ਦੁੱਧ ਵੀਰੇ 10 ਤੋਂ ਪਲੱਸ ਕਿ 12?
ਸੰਧੂ ਸਾਹਿਬ, ਦੁੱਧ ਆਪਾਂ ਘਰੇ ਇਸ ਟਾਈਮ 12 ਚੋਂਦੇ ਆ, ਆਪਾਂ ਜਿਹੜਾ ਕੋਈ ਵੀਰ ਆਏਗਾ 11 ਕਿਲੋ ਚਵਾ ਕੇ ਬਣਾ ਕੇ ਦਿਆਂਗੇ।
ਤੇ ਪਾਈਆ ਕਿਲੋ ਖੰਡ ਆਪਾਂ ਘੱਟ ਹੀ ਦੱਸੀਏ ਵੀ ਅਗਲਾ ਵੱਧ ਚੋਲੇ ਬੇਸ਼ੱਕ।
ਮੈਂ ਕਿਹਾ ਸੰਧੂ ਸਾਹਿਬ, ਘੱਟ ਦੱਸਾਂਗੇ ਵੀਰ ਨੂੰ, ਇਹ ਨਹੀਂ ਵੀ ਚਵਾਤਾ ਝੱਗ ਵਾਲਾ ਬਾਲਟੀ 'ਚ ਵਿਖਾਤਾ, ਬਣਾ ਕੇ ਦੁੱਧ ਦਿਆਂਗੇ ਜੀ, ਠੀਕ ਹੈ ਜੀ।
ਹਾਂ ਠੀਕ ਹੈ ਜੀ।
ਹਾਂ, ਜੇ ਦੁੱਧ ਮੈਂ ਥੱਲੇ ਹੋਵੇ ਲੈ ਜੇ, ਨਹੀਂ ਤੇ ਮੈਂ ਛੱਡ ਜੇ, ਠੀਕ ਹੈ ਜੀ।
ਲਓ ਜੀ।
ਹਾਂ, ਜੇ ਮੇਰੀ ਮੈਂ ਕੋਈ ਚੋਣ ਮਾੜੀ ਨਿਕਲੇ ਤਾਂ ਵੀ ਮੈਂ ਬੈਠਾ ਜੀ।
ਸੋ ਦੋਸਤੋ ਵੈਸੇ 12 ਕਿਲੋ ਦੁੱਧ ਆ ਤੇ 11 ਕਿਲੋ ਮੇਰਾ ਵੀਰ ਤੁਸੀਂ ਮੰਨ ਕੇ ਇਹਦਾ ਸੌਦਾ ਕਰ ਲਿਓ। 10-12 ਕੁ ਦਿਨਾਂ ਦਾ ਸੂਆ, ਦੂਜਾ ਸੂਆ, ਮਗਰ ਕੱਟਾ, ਮੇਲ ਕਾਫ ਤੁਹਾਨੂੰ ਆਪਾਂ ਦਿਖਾ ਦਿੱਤਾ। ਚੌੜਾ ਪਿੱਠ ਪੂੜਾ, ਹਾਈਟ ਮੀਡੀਅਮ ਪਰ ਵੇਲ ਵੂਲ ਦੀ ਲੰਬੀ ਹੈ ਝੋਟੀ, ਠੀਕ ਆ ਜੀ।
ਸੰਧੂ ਸਾਹਿਬ, ਚਵਾਈ ਬੜੀ ਕਰਮ ਵਾਲੀ ਨੂੰ ਲੱਗੀ।
ਆਹ ਦੇਖੋ, ਸੋ ਥਣ ਲੈ ਬਾਈ ਬਹੁਤ ਖੂਬਸੂਰਤ ਆ, ਬਖਾਲਾ ਬਖੂਲਾ ਬਹੁਤ ਵਧੀਆ ਤੇ ਥਣਾਂ ਦੀ ਵਿਰਲ ਕਾਫੀ ਚੰਗੀ ਆ, ਮੁੱਠੀ ਥਣ।
ਅੱਛਾ।
ਸੋ ਚੋਣ ਚਾਣ ਇੱਕ ਨੰਬਰ ਆ। ਚੋਣ ਦਾ ਪਸ਼ੂ ਦੋਸਤੋ ਪਹਿਲਾਂ ਵੀ ਆਪਾਂ ਬੜੀ ਵਾਰ ਜ਼ਿਕਰ ਕੀਤਾ, ਮਾੜਾ ਪਸ਼ੂ ਨਹੀਂ ਹੁੰਦਾ ਗਾ। ਚੋਣ ਦਾ ਆਪ ਵੀ ਤਸੱਲੀ ਕਰਕੇ ਪਸ਼ੂ ਖਰੀਦਿਆ ਜਾਂਦਾ ਇਸ ਫਾਰਮ ਤੇ। ਅੱਗੋਂ ਕਿਸੇ ਵੀਰ ਨੇ ਪੈਸੇ ਲਾਉਣੇ ਆ, ਤੁਸੀਂ ਵੀ ਆਪਦੀ ਦੋ ਨਹੀਂ, ਮੈਂ ਹਰ ਵਾਰ ਕਹਿੰਦਾ ਵੀ ਆਪਦੀ ਤਿੰਨ ਟਾਈਮ ਤਸੱਲੀ ਕਰੋ, ਬੇਸ਼ੱਕ ਸਮਾਂ ਤੁਸੀਂ ਕੱਢਣਾ, ਤਸੱਲੀ ਵੀਰ ਸੋਨੂੰ ਕਰਾਊਗਾ ਤੁਹਾਨੂੰ, ਠੀਕ ਹੈ ਜੀ। ਸੋ ਦੂਜਾ ਸੂਆ ਚੰਗੇ ਦੁੱਧ ਤੇ ਚੱਲਣ ਦੀ, 11 ਕਿਲੋ ਤਸੱਲੀ ਵਾਲਾ ਦੁੱਧ।
ਸੰਧੂ ਸਾਹਿਬ, ਜੇ ਤਸੱਲੀ ਤੋਂ ਗਲਤ ਨਿਕਲੇ ਫਿਰ ਤੁਹਾਨੂੰ ਵੀ ਫੋਨ ਲੱਗ ਸਕਦਾ ਵੀ ਯਾਰ ਸਾਨੂੰ 50-100 ਕਿਲੋਮੀਟਰ ਤੋਂ ਸੱਦ ਲਿਆ ਵੀਰ ਨੇ ਦੱਸਿਆ ਨਹੀਂ, ਠੀਕ ਹੈ ਜੀ।
ਹਾਂਜੀ ਬਿਲਕੁਲ, ਦੱਸਿਆ ਨਹੀਂ। ਹਾਂ
11 ਕਿਲੋ ਦੁੱਧ ਨਾ ਨਿਕਲੇ, ਮੈਂ ਚੋਣ ਨਾ ਚੰਗੀ ਨਿਕਲੇ, ਆਪਾਂ ਜ਼ਿੰਮੇਵਾਰ, ਠੀਕ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਇਸ ਟਾਈਮ ਆਪਾਂ 12 ਚੋਣੇ 11 ਚਵਾਵਾਂਗੇ, ਠੀਕ ਹੈ ਜੀ।
ਲਓ ਜੀ, ਸੋ ਥਣ ਲੇਵਾ ਦੋਸਤੋ ਇੱਕ ਵਾਰ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਰਹੇ ਹਾਂ, ਬਿਲਕੁਲ ਵਿਰਲ ਵਿੱਥੀ ਤੁਸੀਂ ਆ ਵੇਖੋ, ਸੋਹਣੀ ਸਪੇਸ ਵੰਡ, ਚੰਗਾ ਸੋਹਣਾ ਥਣ ਲੰਬਾ ਤੇ ਚੋਣ ਜਾਣ ਤੇ ਇੱਕ ਨੰਬਰ ਆ। ਦੁੱਧ ਬਹੁਤ ਸੋਹਣਾ ਥੱਲੇ ਕਰਮ ਵਾਲੀ ਦੇ। ਸੋਨੂੰ ਦੇਵਾਂਗੇ ਕਿੰਨੇ ਦੀ ਵੀਰੇ?
ਸੰਧੂ ਸਾਹਿਬ, ਲੋਕ ਤੇ ਇੱਕ 15 ਇੱਕ 20 ਕਰੀ ਜਾਂਦੇ, ਆਪਾਂ ਨਾ ਇੱਕ 15 ਨਾ ਇੱਕ 10, ਲੱਖ ਚੋਂ 2000 ਰੁਪਏ ਛੱਡਣਾ, 98,000 ਦੀ ਮੈਂ ਦੇਣੀ।
ਹਾਂਜੀ ਆ 98 ਦੀ।
ਹਾਂਜੀ, ਮੈਂ ਕਿਹਾ ਖੁੱਲੇ ਹੀ ਕਰਾਂਗੇ।
ਮਾਣ ਤਾਂ ਆਪਾਂ ਖੁੱਲੇ ਕਰੀਏ ਫਿਰ।
ਮੈਂ ਵੇਖਿਆ ਜੇ ਥੋੜਾ ਗਾਂਹ ਨੂੰ ਤੇ ਆਓ,
ਅੱਛਾ ਗਾਂਹ ਨੂੰ ਚੱਲਦੇ ਹਾਂ, ਲਓ ਜੀ ਅੱਗੇ ਨੂੰ ਵੀ ਤੁਰਦੇ ਆ।
ਗਾਂਹ ਨੂੰ ਤਾਂ ਉਹ ਇੱਕ ਜਾਂਦੀਆਂ ਛਾਲਾਂ ਮਾਰਦੀਆਂ।
ਲੈ ਵੀ ਸੋਨੂੰ ਵੀਰ ਸੈਕਿੰਡ ਨੰਬਰ ਤੇ ਆਹ ਝੋਟੀ ਖੜੀ, ਦੂਜਾ ਸੂਆ,
ਹਾਂਜੀ, ਦੂਜਾ ਸੂਆ ਸੰਧੂ ਸਾਹਿਬ ਜੀ, ਇਹਨ ਥੱਲੇ 11 ਪਰ 10 ਕਿਲੋ ਤੋਲ ਕੇ ਦੇਣਾ ਇਹਨ ਥੱਲੇ।
ਠੀਕ ਹੈ ਜੀ।
ਇਹ ਨਹੀਂ ਵੀ ਮੈਂ ਕਹਿ ਤਾ ਤੇ ਬਾਲਟੀ 'ਚ ਝੱਗ ਵਿਖਾਤੀ ਤੇ ਹੋ ਗਿਆ, ਠੀਕ ਹੈ ਜੀ।
ਆ ਹਾਂ ਹਾਂ।
ਲੀਟਰ ਨਾਲ ਅਗਲਾ ਠੰਡਾ ਕਰਕੇ ਦੋ ਦੋ ਬਾਲਟੀਆਂ, ਵੀਰ ਕਈ ਆਉਂਦੇ ਤੁਹਾਨੂੰ ਫੋਨ ਵੀ ਮਿਣ ਕੇ ਦੇਣਾ ਜੀ। ਜਦੋਂ
ਅੱਛਾ ਸੋਨੂੰ ਇੱਕ ਗੱਲ ਇਹ ਵੀ ਆ, ਵਪਾਰੀ ਵੀਰਾਂ ਤੇ ਕਈ ਵੀਰ ਕਮੈਂਟ ਕਰਦੇ ਆ ਵੀ ਯਾਰ ਦੋ ਟਾਈਮ ਨਹੀਂ ਚਵਾਉਂਦੇ, ਇੱਕ ਟਾਈਮ ਚਵਾ ਕੇ ਆਖਣਗੇ ਦੂਜੇ ਟਾਈਮ ਅਸੀਂ ਆਸੇ ਅਸੀਂ ਪਾਸੇ ਬੱਚਾ ਚੁੰਗਾ ਕੱਟੀ ਚੁੰਗੀ, ਕਈ ਵੀਰਾਂ ਦੇ ਇਹੋ ਜਿਹੇ ਜਵਾਬ ਆਉਂਦੇ ਆ।
ਮੈਂ ਇਸ ਗੱਲ ਦਾ ਸੰਧੂ ਸਾਹਿਬ ਮੈਂ ਜਵਾਬ ਦੇਣਾ, ਇੱਥੇ ਪਿਛਲੀ ਵੀਡੀਓ 'ਚ ਆਪਾਂ ਮੈਂ ਨੀਲੀ ਰਾਵੀ ਦੇ ਵਿੱਚ ਹੀ ਦੋ ਤਿੰਨ ਵੀਰ ਆਣ ਕੇ ਚੋ ਕੇ ਦੋ ਟਾਈਮ ਦੁੱਧ ਮਿਲ ਲਿਆ, ਬੱਚੇ ਖਣੋ ਮੈਂ ਛੱਡ ਗਿਆ ਤੇ ਯਾਰ ਮੈਂ ਦਾ ਬੱਚਾ ਉੱਚਾ, ਮੈਂ ਕਿਹਾ ਵੀਰ ਸਾਈ ਲੈ ਲਓ।
ਆਹ ਹਾਂ
ਜਦੋਂ ਦੁੱਧ ਮਿਲਦਾ ਫਿਰ ਸਹੀ ਨਿਕਲਿਆ, ਫਿਰ ਕਿਵੇਂ ਮੈਂ ਕਿਹਾ ਭਾਵੇਂ ਚਾਰ ਟਾਈਮ ਜੋ ਕਹੀ ਜਾਂਦੇ, ਪੈਸੇ ਤਾਂ ਅਗਲੀ ਦੀ ਜੇਬ 'ਚ ਹੀ ਨੇ ਅਜੇ।
ਬਿਲਕੁਲ ਬਿਲਕੁਲ, ਵੀ ਕਿਸੇ ਨਾ ਕਿਸੇ ਪਾਸੇ ਪੁੱਠੀ ਮਾਰ ਹੀ ਦੇਣੀ
ਹਾਂ, ਕਿਸੇ ਬੰਨੇ ਪੁੱਠੀ ਪੈਸੇ ਤਾਂ ਅਗਲੀ ਜੇਬ 'ਚ ਆਪਾਂ ਕਿਹੜੇ ਕਢਾ ਲਏ ਨੇ, ਦੇਣੇ ਤਾਂ ਉਹਨੇ ਆਪਦੀ ਮਰਜ਼ੀ ਨਾਲ ਚੋਗੇ ਜੀ ਆਪਾਂ ਨੂੰ, ਠੀਕ ਹੈ।
ਆ। ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ ਦਿਨਾਂ ਦਾ ਵੇਰਵਾ ਦੱਸਿਆ ਜਾਂਦਾ, ਦੁੱਧ ਦੱਸਿਆ ਜਾਂਦਾ, ਸੂਆ ਦੱਸਿਆ ਜਾਂਦਾ, ਬੱਚਾ ਦੱਸਿਆ ਜਾਂਦਾ। ਉਸ ਤੋਂ ਬਾਅਦ ਮੇਰਾ ਵੀਰ ਕੋਈ ਜਾਣ ਕੇ ਆਪਾਂ ਨਕਾਤੀ ਜੀ ਕਰੀਏ ਤੇ ਮਾੜੀ ਗੱਲ ਆ। ਪਹਿਲਾਂ ਤਸੱਲੀ ਆਪਦੀ ਜੇ ਦੋ ਟਾਈਮ ਤਿੰਨ ਟਾਈਮ ਕਰ ਲੈਂਦੇ, ਜੇ ਉਸ ਤੋਂ ਬਾਅਦ ਪਸ਼ੂ ਛੱਡਣ ਦਾ ਕੋਈ ਰੀਜਨ ਨਹੀਂ ਹੈਗਾ ਗਾ। ਲੈ ਵੀ ਸੋਨੂੰ ਵੀਰ ਦੂਜਾ ਸੂਆ ਦਿਨ ਕਿੰਨੇ ਦੱਸਿਆ?
ਦੋ ਡੇਢ ਸੰਧੂ ਸਾਹਿਬ, ਇਹਨੂੰ ਵੀ 8 ਹੀ ਹੋਏ ਤਾਂ ਆਪਾਂ 10 ਹੀ ਦੱਸਣੇ ਆ। ਬੱਚਾ ਬੈਠਾ ਹੈ, ਕੱਟੀ ਆ, ਕੱਟੀ ਆ ਪਿੱਛੇ।
ਲਓ ਜੀ 8 ਪਰ 10 ਕੁ ਦਿਨ ਆਏਗਾ। ਆਹ ਮਗਰ ਕੱਟੀ, ਇੱਕ ਰੰਗ ਜੈਡ ਬਲੈਕ ਹੀ ਕੱਟੀ।
ਹਾਂ, ਰੰਗ ਇੱਕ ਜੱਟ ਬੜਾ, 10 ਕਿਲੋ ਦੁੱਧ ਠੰਡਾ ਹੋਊਗਾ ਇਹਦੇ ਥੱਲੇ।
ਲਓ ਵੀ ਇਹ ਕੱਟੀ ਆ, ਬਾਕੀ ਤੁਸੀਂ ਸੂਆ ਦੋਸਤੋ ਨਾਲ ਦੀ ਨਾਲ ਹੀ ਨੋਟ ਕਰੀ ਚਲੋ। ਤੇ 11 ਕਿਲੋ ਦੁੱਧ, 10 ਕਿਲੋ ਠੰਡਾ ਕਰਕੇ ਦੁੱਧ ਜਿਹੜਾ ਦੇ ਥੱਲੇ ਆ।
ਝੋਟੀ ਦਾ ਲੇਵਾ ਤੁਹਾਨੂੰ ਆਪਾਂ ਤੋਰ ਕੇ ਜਦੋਂ ਦਿਖਾਉਣੇ ਵਧੇਰੇ ਸਮਝ ਆਊਗੀ। ਹੈ ਵੀ ਜੈਡ ਬਲੈਕ, ਇੱਕ ਰੰਗ ਆ ਕਰਮਾਂ ਵਾਲੀ ਇਹ ਵੀ, ਤੇ ਪਿੱਛੇ ਬੱਚਾ ਵੀ ਇੱਕ ਰੰਗ ਆ ਬਲੈਕ, ਮਗਰ ਹੀ ਕੱਟੀ ਆ ਤੇ ਆਪ ਵੀ ਕੱਟੀ। ਸੋ ਦੂਜਾ ਸੂਆ ਝੋਟੀ ਸੂਈ ਆ, ਠੀਕ ਆ। ਸੋ ਪਿੱਠ ਪੁੜੇ ਵਾਲੀ ਸਾਈਡ ਤੋਂ ਵੀ ਪੂਰੀ ਚੌੜੀ ਆ, ਚੌੜਾ ਪਿੱਠ ਪੁੜਾ, ਸੋਹਣੀ ਅਡਰ ਕੁਆਲਿਟੀ, ਬਿਲਕੁਲ ਮੁੱਢ ਤੋਂ ਚੌਰਸ ਲੇਵਾ, ਸੋਹਣੀ ਵੰਡ ਆਪਸੀ ਥਣਾਂ ਦੀ। ਤੇ ਨਾਲ ਇਹ ਜਿਹੜਾ ਤੁਸੀਂ ਅੱਗੇ ਵੀ ਨੋਟ ਕਰਾ ਦਿੰਦੇ ਨੇ, ਬਿਲਕੁਲ ਨਵੇਂ ਦਾ ਨਵਾਂ ਪਸ਼ੂ ਆ। ਸੋ ਪਹਿਲਣ ਦੂਜਣ ਝੋਟੀਆਂ ਅਕਸਰ ਜਿਹੜੇ ਵੀਰ ਖਰੀਦਣੀਆਂ ਪਸੰਦ ਕਰਦੇ ਆ, ਉਹਨਾਂ ਲਈ ਆ। ਵੇਖੋ ਤੁਸੀਂ ਲੇਵੇ ਦੀ ਬਣਤਰ ਵੇਖੋ, ਬਹੁਤ ਖੂਬਸੂਰਤ ਆ। ਕਰੋ ਚੈੱਕ ਜੀ।
ਸੰਧੂ ਸਾਹਿਬ ਬਾਹਲਾ ਚੋਣ ਚੰਗਾ ਲੱਗਾ ਕਰਮ ਵਾਲੀ।
ਐ ਭਰਾ ਭਰੂ ਤਾਂ ਮੈਨੂੰ ਲੱਗਦਾ ਵੀ ਦੱਸਣ ਪੁੱਛਣ ਦੀ ਲੋੜ ਨਹੀਂ, ਪੋਲੀ ਹੈ ਚੋਣ ਚਾਣ।
ਮੈਂ ਕਿਹਾ ਲੋੜ ਨਹੀਂ, ਮੈਂ ਕਿਹਾ ਬਾਹਲੀਆਂ ਚੋਣ ਤੋਂ ਸੰਧੂ ਸਾਹਿਬ ਅੱਗੇ ਵੀ 2-3 ਵਾਰੀ ਆਪਾਂ ਵੀਡੀਓ 'ਚ ਕਿਹਾ, ਚੋਣ ਤੋਂ ਗਲਤ ਨਿਕਲੇ ਤੇ ਮੈਂ ਬੈਠਾ, ਖਰਚਾ 2 ਦਾ ਮੱਚੇ ਤੇਲ 1000 ਦਾ ਮੱਚੇ, ਮੈਂ ਉਸੇ ਵੇਲੇ ਦਊਂਗਾ, ਠੀਕ ਹੈ ਜੀ। ਜੇ ਨਾ ਦਿਆਂ ਤੁਹਾਨੂੰ ਹੁਣ ਲਾਵੇ ਯਾਰ ਇਹਨੇ ਇਹ ਗੱਲ ਵੀਡੀਓ 'ਚ ਕਹੀ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ। ਲਓ ਦੋਸਤੋ, ਇੱਥੋਂ ਜਿਹੜੀ ਗੱਲ ਆਪਾਂ ਗੱਲ ਕਰਦੇ ਵੀ ਇੰਚ ਵੀ ਗੱਲ ਬਾਹਰ ਨਹੀਂ ਗੀ, ਵੀ ਜਿਹੜਾ ਮੇਰਾ ਵੀਰ ਇੱਥੇ ਆਣ ਕੇ ਕਹਦੇ ਵੀ ਯਾਰ ਜੋ ਦੱਸਿਆ ਉਹ ਨਿਕਲਿਆ ਨਹੀਂਗਾ, ਤੇ ਉਹਦਾ ਵੀਰਾਂ ਦਾ ਵੀ ਆਪਾਂ ਭਰਪਾਈ ਕਰਾਂਗੇ। ਇਹ ਨਹੀਂ ਵੀ ਕੋਈ 1500 ਦਾ ਤੇਲ ਮਚਾ ਕੇ ਆ ਜਾਊਗਾ ਤੇ ਆਪਾਂ ਹੱਸ ਕੇ ਵਿਖਾ ਦਾਂਗੇ, ਠੀਕ ਆ। ਤੇ
ਹਾਂ, ਵੱਡੀਆਂ ਛੋਟੀਆਂ ਫਲ ਬੱਚੇ ਉਹ ਆਦਾ ਅਗਲਾ ਵੇਖ ਲੈ, ਤਸੱਲੀਆਂ ਕਰਦੇ, ਠੀਕ ਹੈ।
ਹਾਂ, ਬਾਕੀ ਫੇਸ ਫੂਸ ਕੁਆਲਿਟੀ ਤੇ ਆਹ ਜਿਹੜੀ ਹਵਾਨੇ ਲੇਵੇ ਦੀ ਕੁਆਲਿਟੀ ਹੈ, ਤੇ ਮਗਰ ਕੱਟੀ ਹੈ ਤੇ ਫੀਮੇਲ ਕਾਫ ਆ। ਬੱਚਾ ਤੁਹਾਨੂੰ ਦਿਖਾਦਾ, ਮਦਰ ਦੇ ਉੱਪਰ ਹੀ ਬੱਚਾ, ਜਿੱਦਾਂ ਇਹ ਬਿਲਕੁਲ ਜੈਡ ਬਲੈਕ ਆ, ਉਦਾਂ ਹੀ ਬੱਚਾ ਜੈਡ ਬਲੈਕ ਆ। ਲੈ ਵੀ ਸੋਨੂੰ ਵੀਰੇ ਦੇ ਦਾਂਗੇ ਕਿੰਨੇ ਕੁ ਦੀ?
ਸੰਧੂ ਸਾਹਿਬ ਮੁੱਲ ਭਾਵੇਂ ਲੱਖ ਭਾਵੇਂ 1.15, ਹਾਂ ਜਾਂ ਨਾ 92 ਜਾਂ 93, 93 ਦੀ ਮੈਂ ਦੇਣੀ,
ਹਾਂਜੀ, 92 ਜਾਂ 93 ਦੀ।
92 ਦੀ ਦੇ ਦਈਏ, 92 ਮੂੰਹ ਨਿਕਲ ਗਿਆ, ਦੇਣੀ ਤਾਂ 93 ਦੀ, ਚਲੋ ਵੇਖੀ ਜਾਈ।
ਅੱਛਾ ਲੈ ਲਓ, ਜੋੜੀ ਕਮਾਲ ਆ ਦੋਸਤੋ, ਝੋਟੀ ਆ ਤੇ 10 ਕਿਲੋ ਆ, ਵੈਸੇ 10ੋਂ ਬਾਹਰ ਆ, ਪਰ 10 ਕਿਲੋ ਮੰਨ ਕੇ ਸੌਦਾ ਕਰ ਲਿਓ। ਮਗਰ ਕੱਟੀ ਵੇਖੋ, ਬਿਲਕੁਲ ਐਕਟਿਵ ਤੇ ਹੁੰਦੜ ਹੇਲ ਮਗਰ ਕੱਟੀ ਆ, ਪੂਰੀ ਜੰਮੀ ਪਲੀ ਵੇਖੋ, ਕੋਈ 10 12 8 ਇੱਥੇ ਕਿ ਤੁਸੀਂ ਜਿਹੜਾ ਸੂਆ ਲਾ ਲਿਓ, ਇਹ ਮਗਰ ਕੱਟੀ ਆ, ਠੀਕ ਆ। ਤੇ ਸੋਨੂੰ ਵੀ ਅੱਗੇ ਆ ਜਾਈਏ ਆਪਾਂ, ਤੇ ਇੱਕ ਵੱਡੇ ਕੱਦ ਕਾਠ ਦੇ ਵਿੱਚ ਆ ਝੋਟੀ ਖੜੀ ਆ, ਦੂਜਾ ਸੂਆ।
ਸੰਧੂ ਸਾਹਿਬ ਦੂਜਾ ਸੂਆ ਝੋਟੀ। ਹਾਂਜੀ, ਇਹ ਕੱਲ ਆਈ, ਆਪਾਂ 11 ਕਿਲੋ ਦੁੱਧ ਚੋ ਕੇ ਲਿਆਏ ਥੱਲੇ, ਪਰ ਆਪਾਂ ਅੱਜ 10 ਦੇਣਾ ਚਵਾ ਕੇ।
ਹਾਂਜੀ, ਅੱਛਾ ਜੀ, ਆਪਣੇ ਕੋਲ ਕੱਲ ਹੀ ਆਈ ਆ, ਆਪਾਂ 11 ਕਿਲੋ ਚੋਇਆ, ਪਰ ਇੱਥੇ ਆਪਾਂ 10 ਕਿਲੋ ਹੀ।
ਹਾਂ, ਆਪਾਂ 11 ਹੀ ਮਾਲਕਾਂ ਕੋਲੋਂ ਲਿਆ, ਕੱਲ ਹੀ ਆਈ ਹੈ। ਆਪਾਂ 10 ਦੇਣਾ ਕਿਉਂਕਿ ਡੰਗਰ ਆਉਂਦਾ ਵੱਧ। ਇਹਦਾ ਸੂਆ ਵੀਰ ਕੋਈ ਲਾਲੇ 12 ਦਾ, ਕੋਈ ਲਾਲੇ 15 ਦਾ, ਉਹ ਸਾਹਮਣੇ ਕਟਾਈ ਬੱਚੇ।
ਲਓ ਵੀ ਕੱਟਾਂ ਇਹਦਾ ਮਗਰੇ ਦੋਸਤੋ ਦਿਖਾਵਾਂਗੇ, ਕੋਈ 10 12 ਕੁ ਦਿਨਾਂ ਦਾ ਆਈਡੀਆ, ਦੂਜਾ ਹੀ ਸੂਆ। ਤੇ ਕੱਦ ਕੁੱਦ ਤੁਸੀਂ ਵੇਖੋ ਕਰਮਾਂ ਵਾਲੀ ਨੂੰ ਕਿੱਡਾ ਲੱਗਾ, ਵੀ ਇੱਕ ਬਿਲਕੁਲ ਊਠ ਵਰਗੀ ਆ, ਹਾਥੀ ਵਰਗੀ ਆਪਾਂ ਕਵਾਂਗੇ, ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ।
ਸੰਧੂ ਸਾਹਿਬ ਬੱਚਾ ਵਿਖਾਇਓ ਮੁੜ ਕੇ ਵੀਰ ਮੇਰਾ, ਬੱਚੇ ਤੋਂ ਨਾ ਕੋਈ ਆਣ ਕੇ ਆਖੇ ਵੀ ਇੰਜ ਜਾਂ ਉਂਝ, ਠੀਕ ਹੈ ਜੀ।
ਆਹ ਲਓ ਜੀ, ਹਾਂ ਲਓ ਵੀ 12 ਦਿਨਾਂ ਦਾ, ਕੋਈ 10 ਦਿਨਾਂ ਦਾ, ਇੱਥੇ ਕੁ ਤੁਸੀਂ ਆਈਡੀਆ ਮੰਨ ਲਿਓ। ਆਹ ਕੱਟਾ ਮਗਰ ਮੇਲ ਕਾਫ। ਅੱਛਾ ਸੋਨੂੰ ਵੀਰੇ 10 ਕਿਲੋ ਤੋਂ ਦੱਸਿਆ ਦੁੱਧ,
ਮੈਂ ਕਿਹਾ ਚਵਾ ਕੇ ਦਿਆਂਗੇ 10 ਕਿਲੋ ਸੰਧੂ ਸਾਹਿਬ ਜੀ।
ਠੀਕ ਹੈ ਜੀ।
ਲਓ ਦੋਸਤੋ, ਦੁੱਧ ਉਹੀ ਆ ਵੀ ਜਿਹੜਾ ਇੱਥੇ ਚਵਾ ਕੇ ਦੇਣਾ ਜਾਂ ਦਊਗੀ ਜਾਂ ਕਰੂਗੀ, ਉਹ ਅੱਗੇ ਸੇਵਾ ਤੇ ਆ ਵੀ ਤੁਸੀਂ 12 ਚੋਲੋ, ਉਹ 11 ਚੋਲੋ।
ਉਹ ਸੰਧੂ ਸਾਹਿਬ ਅਗਲੇ ਦੀ ਸੇਵਾ ਦਾ, ਜਿਹੜਾ ਆਪਾਂ ਅੱਧ ਚਵਾਉਣਾ ਆਪਾਂ ਉਹਦੇ ਪੈਸੇ ਲੈਣੇ ਆ ਜੀ। ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ। ਸੋ ਇੱਕ ਵਾਰੀ ਤੁਹਾਨੂੰ ਆਹ ਦਿਖਾਉਣੇ ਆ। ਸੋ ਜਿੱਡਾ ਇਹ ਕੱਦ ਵੱਡਾ ਦੋਸਤੋ, ਓਡੀ ਆਰਡਰ ਦੀ ਤੁਸੀਂ ਫਿਕਸਿੰਗ ਵੇਖੋ, ਬਿਲਕੁਲ ਕੰਪੈਕਟ ਆਰਡਰ ਦੇ ਵਿੱਚ ਆ।
ਇਹ ਘਰੋਂ ਨਹੀਂ ਸੰਧੂ ਸਾਹਿਬ ਕਿਸੇ ਨੇ ਕੱਢੀ।
ਤਾਂਹੀਓ ਥੋੜਾ ਉੱਪਰੇ ਬੰਦੇ ਨੂੰ ਵੇਖ ਕੇ ਮਾੜਾ ਜਿਹਾ ਕਰਦੀ ਆ।
ਹਾਂ, ਥੋੜਾ ਜਿਹਾ ਉਪਰਾ ਕਰਦੀ ਇਹਦੇ ਗੱਲ ਸੰਗਲ ਪਾਇਆ ਸੀ, ਮੈਂ ਇਹ ਗੱਲ ਰੱਸਾ ਪਾਇਆ ਲਿਆ ਜੀ।
ਹਾਂ ਠੀਕ ਹੈ ਜੀ।
ਹਾਂਜੀ
ਸੋ ਉੱਪਰੇ ਬੰਦੇ ਤੋਂ ਦੋਸਤੋ ਥੋੜਾ ਪਸ਼ੂ ਲੋਕ ਝੁਕ ਜੀ ਕਰਦਾ, ਥੋੜਾ ਜਿਹਾ ਝੁਰਦਾ ਜਿਹਾ ਹੁੰਦਾ, ਡਰਦਾ ਹੁੰਦਾ, ਕਿਉਂਕਿ ਪਹਿਲੀ ਵਾਰੀ ਪਸ਼ੂ ਜਿਹੜਾ ਘਰੋਂ ਬਾਹਰ ਨਿਕਲਣਾ ਸਾਰੇ ਵੀਰ ਜਾਣਦੇ ਆ। ਸੋ ਜਿਹੜੀਆਂ ਦੂਜਣ ਤੀਜਣ ਕਈ ਮੱਝਾਂ ਝੋਟੀਆਂ ਹੁੰਦੀਆਂ, ਕੋਈ ਇੱਕ ਦੋ ਥਾਵਾਂ ਤੋਂ ਵਪਾਰ ਲਾਈਨ ਦੇ ਵਿੱਚ ਤੁਰੀਆਂ ਹੁੰਦੀਆਂ, ਚੱਲੀਆਂ ਹੁੰਦੀਆਂ ਨੇ, ਤਾਂ ਕਰਕੇ ਕਿਤੇ ਨਾ ਕਿਤੇ ਕੋਈ ਡਰ ਡੁੱਕਰ ਘੱਟ ਰੱਖਦੀਆਂ ਨੇ। ਤੇ ਫਿਲਹਾਲ ਝੋਟੀ ਜਿਹੜੀ ਪਹਿਲੀ ਵਾਰੀ ਘਰੋਂ ਨਿਕਲੀ ਆਪਾਂ ਮੰਨ ਸਕਦੇ ਆ। ਦੂਜਾ ਸੂਆ, ਸੋਹਣੇ ਕੱਦ ਕਾਠ ਦੇ ਵਿੱਚ ਆ ਵੀ ਫੁੱਲ ਵੱਡੀ ਹਾਈਟ। ਕੋਈ ਮੇਰਾ ਵੀਰ ਭਰਾ ਕੋਈ ਮਾਨਸੇ ਏਰੀਏ ਤੋਂ ਆ ਰਿਹਾ, ਵੱਡੇ ਦੂਰੋਂ ਨੇੜਿਓਂ ਆ ਰਿਹਾ, ਤੇ ਪੂਰੀ ਵੱਡੇ ਕੱਦ ਕਾਠ ਦੇ ਵਿੱਚ ਇਹ ਝੋਟੀ ਆ, ਕੋਈ ਛੋਟੀ ਜੀ ਨਹੀਂ ਹੈਗੀ।
ਸੰਧੂ ਸਾਹਿਬ, ਕੁਝ ਆਨਲਾਈਨ ਮੈਂ ਮੰਗਾਉਂਦਾ, ਝੋਟੀ ਚੋਣ ਮਾੜੀ ਨਿਕਲੇ, ਠੀਕ ਹੈ ਜੀ, ਆਪਾਂ ਜ਼ਿੰਮੇਵਾਰ ਹਾਂ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਠੀਕ ਆ। ਸੋ 10 ਕਿਲੋ ਦੁੱਧ ਜਿਹੜਾ ਦੋਸਤੋ ਇਹਦੇ ਥੱਲੇ ਤੁਸੀਂ ਮੰਨ ਕੇ ਸੌਦਾ ਕਰ ਲਿਓ। ਮਗਰ ਕੱਟਾ, ਕੋਈ 12 ਦਾ, ਕੋਈ 11 ਦਾ, ਕੋਈ 13 ਦਾ, ਕੋਈ 14 ਦਾ, ਇੱਥੇ ਤੁਸੀਂ ਸੂਆ ਮੰਨ ਲਿਓ। ਬੱਚਾ ਤੁਹਾਨੂੰ ਦਿਖਾਤਾ ਮਗਰ ਤੇ ਕੱਟਾ। ਲੈ ਵੀਰ ਸੋਨੂੰ ਦੇ ਦਈਏ ਕਿੰਨੇ ਕੁ ਦੀ ਫਿਰ? ਹਾਂ ਨਾ
ਸੰਧੂ ਮੈਂ ਤਾਂ ਨਾ ਲੱਖ ਵੀ ਵੱਟ ਲਗੇ,
ਹਾਂ, ਲੱਖ ਹੀ ਵਟਣਾ ਚਾਹੀਦਾ, ਏਡੀ ਵੱਡੀ ਝੋਟੀ ਲੱਭਦੀ ਕਿੱਥੇ ਆ?
ਲੱਖ ਵੀ ਨਹੀਂ, 90 ਵੀ ਨਹੀਂ, 85 ਵੀ ਨਹੀਂ, ਹਾਂ ਚ ਨਾ 83,000 ਦੀ ਦੇਣੀ।
ਆ ਆ 83,000 ਦੀ ਆ। ਬਾਕੀ ਬੱਚਾ ਬੁੱਚਾ ਪਾਏ ਕੇ ਕਿਤੇ ਐ ਪੂਰੀ ਸੌਂ ਜਾਂਦੀ ਐ ਕਰਕੇ।
ਮੈਂ ਕਿਹਾ ਓਕੇ ਰਿਪੋਰਟਾਂ ਜੀ ਸਾਰੀਆਂ, ਮੈਂ ਨਾ ਹਿੱਲਦੀ ਨਹੀਂ ਕਰਮ ਵਾਲੀ, ਇਹ ਸਿਰਫ ਉਪਰਾ ਹੀ ਕਰੀ ਜਾਂਦੀ ਹੈ, ਹੋਰ ਨਹੀਂ ਕੋਈ।
ਠੀਕ ਹੈ ਜੀ, ਠੀਕ, ਬਿਲਕੁਲ।
ਚੋ ਕੇ ਦੇਣੀ ਜੀ ਸੰਧੂ ਸਾਹਿਬ, ਗੱਲ ਖਤਮ ਕਰੋ, ਇਹ ਕਿਹੜਾ ਸੂਣ ਵਾਲੀ ਹੈ।
ਲਓ ਦੋਸਤੋ, ਇਹ ਸੂਣ ਵਾਲੀ ਨੀ ਗੀ, ਚੋ ਕੇ ਕਿਸੇ ਵੀਰ ਨੇ ਲਿਜਾਣੀ ਆ, ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ ਗੀ, ਇਹ ਨੀ ਵੀ ਦੂਰੋਂ ਨੇੜਿਓਂ ਤੁਸੀਂ ਆ ਜਾਓ ਤੇ ਇੱਥੇ ਆਣ ਕੇ ਕੋਈ ਲੱਤਾਂ ਮਾਰਦੀ ਫਿਰੇ, ਉਹ ਗੱਲ ਨਹੀਂ ਗੀ।
ਹਾਂਜੀ ਹਾਂ, ਸਿਰਫ ਡਰਦੀ ਜ਼ਰੂਰ ਮਾੜਾ ਜਿਹਾ ਉਪਰਾ।
ਮਾੜਾ ਜਿਹਾ ਡਰ ਜਿਹਾ ਰੱਖਦਾ ਪਸ਼ੂ ਕਈ ਘਰੋਂ, ਕਈ ਵਾਰ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਪਹਿਲੀ ਵਾਰੀ ਨਿਕਲਿਆ ਹੁੰਦਾ ਬਾਹਰ। ਤੇ 83,000 ਦੀ ਤੁਹਾਨੂੰ, ਠੀਕ ਹੈ ਜੀ, 83,000 ਦੀ ਜਿਹੜੀ ਇਹ ਮਿਲ ਜੂਗੀ, ਹਾਂ ਜਾਂ ਨਾ। ਬਾਕੀ ਕਿਸੇ ਭੈਣ ਭਰਾ ਸੱਜਣ ਦਾ ਮਾਣ ਤਾਂ ਉਹ ਰੱਖਿਆ ਜਾਂਦਾ, ਮੌਕੇ ਤੇ ਕੋਈ ਆਉਂਦੇ ਹੋ ਤੁਸੀਂ, ਕੋਈ ਰੱਸਾ ਛੜਾਈ ਆ ਵਿੱਚੋਂ ਛੋੜ ਚੱਪਾ ਜੋ ਵੀ ਮੌਕੇ ਤੇ ਹੋ ਜੂ ਗੁੰਜਾਇਸ਼। ਲੈ ਵੀ ਸੋਨੂੰ ਅੱਗੇ ਵੀਰੇ ਆ ਗਈ ਆਪਣੇ ਕੋਲ।
ਸੰਧੂ ਸਾਹਿਬ ਕੋਈ ਤੀਜਾ ਮੰਨ ਲੈ, ਚੌਥਾ ਮੰਨ ਲੈ, ਇਹ ਆ ਇੱਕ ਹਫ਼ਤੇ ਦੀ ਸੂਈ ਆ ਜੀ, ਹਫ਼ਤੇ ਤੋਂ ਅੰਦਰ ਦੀ ਆਪਾਂ 1 2 4 ਦਿਨਾਂ ਤੱਕ ਵੱਧ ਹੀ ਦੱਸਣੇ ਸਾਰੀਆਂ ਮਹੀਂ ਦੇ।
ਅੱਛਾ ਜੀ,
ਠੀਕ ਹੈ ਜੀ।
ਹਾਂ ਵੀ ਹਫਤਾ ਮੰਨ ਲੈ, ਕੋਈ 10 ਦਿਨ ਮੰਨ ਲੈ।
ਮੈਂ ਕਿਹਾ ਕੋਈ ਚੱਕਰ ਨਹੀਂ, 2 ਦਿਨ ਵੱਧ ਮੰਨਣ, ਕੋਈ 2 ਦਿਨਾਂ ਨਾਲ ਕੋਈ ਸੰਧੂ ਸਾਹਿਬ ਨੇ ਨਾ ਤੋਕੜਾ ਹੋ ਜਾਂਦੀਆਂ ਨਾ ਸੱਜਰਾ ਮੰਨਦੀਆਂ।
ਨਹੀਂ ਨਹੀਂ, ਅਸਲ ਦੇ ਵਿੱਚ ਪਸ਼ੂ ਤਾਂ ਚਲੋ 20 22 25 ਦਿਨਾਂ ਬਾਅਦ ਹੀ ਚੱਲਦਾ।
ਹਾਂ ਵੀਆਂ ਬਾਈਆਂ ਇਹ ਤਾਂ ਐਵੇਂ ਜਿਹਨੇ ਨਹੀਂ ਲੈਣੀ ਹੁੰਦੀ ਉਹ ਫਖੰਡ ਕਰਦਾ, ਇਹ 10 ਦਿਨ ਹੋ ਗਏ ਨੇ ਸੂਈ ਨੂੰ, 12 ਦਿਨ ਹੋ ਗਏ ਆ।
ਹਾਂ ਹਾਂ, ਨਹੀਂ ਨਹੀਂ, ਅਸਲ 'ਚ ਤਾਂ ਆਪਾਂ ਕਹਿੰਦੇ ਵੀ 15 ਦਿਨਾਂ ਤੋਂ ਬਾਹਰ ਹੀ ਪਸ਼ੂ ਖਰੀਦਣਾ ਚਾਹੀਦਾ।
ਹਾਂ ਵੀ ਮੈਂ ਸਹੀ ਮੈਨੇ 20 21 ਦਿਨਾਂ ਬਾਅਦ ਹੀ ਦੁੱਧ ਤੇ ਆਉਂਦੀ ਮੈਂ।
ਹਾਂ
ਠੀਕ ਹੈ ਜੀ, ਆਪਾਂ 2-3 ਦਿਨ ਅੱਜ ਵੱਧ ਹੀ ਦੱਸਣੇ ਹਰੇਕ ਮੈਂ ਦੇ।
ਅੱਛਾ ਸੋਨੂੰ ਵੀਰੇ, ਸੂਆ ਤੀਜਾ,
ਸੁਬਾਹ ਤੀਜਾ ਮੰਨ ਲਓ, ਚੌਥਾ ਮੰਨ ਲਓ, ਆਪਾਂ ਤੀਜਾ ਮੰਨ ਕੇ ਲਈਏ।
ਠੀਕ ਹੈ ਜੀ। ਮਗਰ ਬੱਚਾ ਇਹਦੇ ਮਗਰ ਕੱਟੀ ਹੈ।
ਮਗਰ ਕੱਟੀ ਆਈ ਜਾਂਦੇ।
ਦੁੱਧ ਇਸ ਵਕਤ ਕਿੰਨੇ ਕਿਤੇ?
ਹਾਂਜੀ, ਇਸ ਟਾਈਮ 9 ਕਿਲੋ ਆਪਾਂ ਚੋਂਦੇ ਹਾਂ ਸਮੇਤ ਬੱਚੇ।
9 ਕਿਲੋ। ਲਓ ਦੋਸਤੋ, ਸਮੇਤ ਬੱਚੇ ਦੇ 9 ਕਿਲੋ ਦੁੱਧ ਆ।
ਹਾਂ, ਆਹ ਦੁੱਧ ਆਹ ਬੱਚਾ ਜੀ ਤੁਹਾਡੇ ਮਗਰ,
ਤੇ ਕੱਦ ਮੈਂ ਤੁਹਾਨੂੰ ਜ਼ਿਕਰ ਕਰਾ ਦਿੰਦਾ, ਜਿਹੜੀ ਵਿੱਚ ਝੋਟੀ ਵਿਖਾਈ ਨਾ ਤੁਹਾਨੂੰ ਤੀਜੇ ਨੰਬਰ ਤੇ, ਤਾਂ ਬਾਹਲੀ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਇਹ ਮੀਡੀਅਮ ਹਾਈਟ ਦੇ ਵਿੱਚ ਜਿਹੜੀ ਅਗਲੀ ਮੱਝ ਤੁਹਾਨੂੰ ਦਿਖਾਉਂਦੇ ਆ, ਮੀਡੀਅਮ ਹਾਈਟ ਇਹਦੀ, ਇੱਕ ਮੀਡੀਅਮ ਜਾਂ ਦਰਮਿਆਨੀ ਮੀਡੀਅਮ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਿਓ। ਵਜਨ ਵੱਟਾ ਪੂਰਾ, 9 ਕਿਲੋ ਦੁੱਧ, ਤੀਜਾ ਸੂਆ, ਕੋਈ 12 ਦਾ, ਕੋਈ 14 ਦਾ, ਕੋਈ 13 ਦਾ ਦਿਨਾਂ ਦਾ ਮੰਨ ਲਏ।
ਆਹ ਬੱਚਾ ਜੀ।
ਬਾਕੀ ਆ ਬੱਚੇ ਨੇ ਆਮ ਹੀ ਜਿਹੜੀ ਤੁਹਾਨੂੰ ਪਰਖ ਕਰਾ ਦੇਣੀ ਆ। ਮਗਰ ਕੱਟੀ ਆ, ਫੀਮੇਲ ਕਾਫ, ਠੀਕ ਹੈ ਜੀ। ਤੇ ਦੁੱਧ 9 ਕਿਲੋ ਇਹਦੇ ਥੱਲੇ ਜਿਹੜਾ ਹਾਜ਼ਰ, ਜਿਹੜਾ ਬਿਲਕੁਲ ਚੋ ਲੈਣਾ ਤੁਸੀਂ।
ਹਾਂ ਸੰਧੂ ਸਾਹਿਬ, ਜਿਹੜਾ 9 ਕਿਲੋ ਆਪਾਂ
ਤੇ ਸੋਨੂੰ ਵੀਰੇ ਬਾਕੀ ਚੋਣ ਚਾਣ ਸੱਜੇ ਖੱਬੇ ਪਾਸੇ ਕੋਈ ਅਗਲੇ ਨਾਲ ਅਗਲਾ ਪਿਛਲੇ ਬਰਾਬਰ ਬਿਲਕੁਲ।
ਮੈਂ ਕਿਹਾ ਜੇਕਰ ਥਣ ਵੱਧ ਘੱਟ ਜਾਂ ਚੋਣ ਮੈਂ ਮਾੜੀ ਨਿਕਲੀ, ਤੁਹਾਨੂੰ ਇੱਕੋ ਹੀ ਆਪਾਂ ਗੱਲ ਮੁਕਾਤੀ ਹੈ ਜੀ।
ਹਾਂ,
ਠੀਕ ਹੈ, ਜਾਂ ਮੈਂ ਤੇ ਥਣ 'ਚ ਵੱਧ ਘੱਟ ਨਿਕਲੇ ਦੁੱਧ।
ਲਓ ਜੀ। ਸੋ ਦੋਸਤੋ ਕੱਲੀ ਕੱਲੀ ਚੀਜ਼ ਦੀ ਆਪਾਂ ਗਰੰਟੀ ਤਸੱਲੀ ਨਹੀਂ ਲੈਂਦੇ ਕਿ ਫਿਲਹਾਲ ਵੀਰ ਸੋਨੂੰ ਨੇ ਪਹਿਲਾਂ ਕਹਿ ਦਿੱਤਾ ਵੀ ਮੇਰੀ ਝੋਟੀ ਜਾਂ ਮੇਰੀ ਮੱਝ ਚੋਣ ਦੇ ਵਿੱਚ ਕੋਈ ਧਾਰਾਂ ਦੀ ਵਾਧ ਘਾਟ ਹੋਵੇ ਕੋਈ, ਠੀਕ ਆ ਜੀ, ਛੜਾ ਮਾਰਾ ਕਰੇ, ਕੁਛ ਵੀ ਕਰੇ, ਠੀਕ ਆ ਜੀ, ਕੋਈ ਠੰਡੀ ਮਿੱਠੀ ਨਾ ਨਿਕਲੇ, ਤੇ ਆਂਦਾ ਵੀ ਆਪਾਂ ਕੋਈ ਕਿਸੇ ਵੀਰ ਨੂੰ ਖੱਜਲ ਖਰਾਬੀ ਨਹੀਂ ਕਰਦੇ ਕਿ ਵੀ ਤੇਲ ਪਾਣੀ ਦਾ ਖਰਚਾ ਤੱਕ ਵੀ ਦੇਵਾਂਗੇ ਜਿਸ ਥਾਂ ਤੋਂ ਕੋਈ ਵੀਰ ਤੁਰਿਆ ਹੋਊਗਾ, ਠੀਕ ਆ।
ਆ ਜਾ
ਸੋ ਥਣ ਦੇ ਦੀ ਸਾਫ ਸੁਥਰੀ, ਮੋਟਾ ਗੁੱਲ ਥਣ, ਸੋ ਸਪੇਸ ਵੰਡ ਜਿਹੜੀ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਸੰਧੂ ਸਾਹਿਬ, ਨੀਲੀ ਰਾਵੀ ਦੀ ਮਾਨਸਾ ਤੋਂ ਮੈਂ ਗਾਂਹ ਗਈ ਆਪਣੀ ਪਿਛਲੀ ਵੀਡੀਓ ਜੀ, ਇੱਕ ਪੈਸਾ ਨਹੀਂ ਲਿਆ, ਮੈਂ ਭੇਜਤੀ ਜੀ ਉਹਨਾਂ, ਮੈਂ ਲਾਹ ਕੇ ਧਾਰਾਂ ਮਾਰ ਕੇ ਪੈਸੇ ਦਿੱਤੇ ਆ ਜੀ।
ਹਾਂਜੀ ਹਾਂਜੀ, ਹਾਂ
ਨਹੀਂ ਤੇ ਮੈਂ ਕਿਹਾ ਮੇਰੀ ਮੈਂ ਵਾਪਸ ਲਾ ਦਿਆ ਜੀ, ਮੇਰੀ ਗਲਤ ਹੋਈ, 3000 ਕਿਰਾਇਆ ਪਵੇ 4 ਮੈਂ ਦਊਂ, ਇਹਦੂ ਵੱਡੀ ਤੇ ਨਹੀਂ ਆਫਰ ਜੀ।
ਆ ਆ ਬਿਲਕੁਲ ਬਿਲਕੁਲ ਸਹੀ ਆ।
ਠੀਕ ਹੈ ਜੀ। ਉਹਨਾਂ ਮੈਂ ਲਾਹ ਕੇ ਧਾਰਾਂ ਮਾਰੀਆਂ, ਆਂਦੇ ਠੀਕ ਆ, ਦੁੱਧ ਆਉਂਦੇ ਸਾਡੀ ਸੇਵਾ ਦਾ।
ਹਾਂ, ਤੇ ਤਸੱਲੀ ਹੋ ਗਈ।
ਹਾਂ, ਤਸੱਲੀ ਹੋ ਗਈ, ਫਿਰ ਪੈਸੇ ਦਿੱਤੇ ਡਰਾਈਵਰ ਨੂੰ।
ਹਾਂ ਬਿਲਕੁਲ ਜੀ, ਬਿਲਕੁਲ
ਮੈਂ ਕਿਹਾ ਜੇ ਮੇਰੀ ਮੈਂ ਥਣਾਂ ਤੋਂ ਗਲਤ ਹੋਈ ਤੇ ਮੈਂ ਭੇਜ ਜਾਏ ਵਾਪਸ। ਠੀਕ ਹੈ ਜੀ।
ਬਿਲਕੁਲ। ਲਓ ਵੀ ਮਗਰ ਕੱਟੀ ਇੱਕ ਵਾਰੀ ਫੇਰ ਵੇਖ ਲਓ ਮੇਰਾ ਵੀਰ, ਆਹ ਕੱਟੀ ਜੇ, ਕਿਉਂਕਿ ਜ਼ਿਆਦਾਤਰ ਵੀਰ ਕਈ ਦੇ ਬੱਚੇ ਵੇਖਣੋਂ ਰਹਿ ਜਾਂਦੇ ਆ ਤੇ ਬੱਚੇ ਤੁਸੀਂ ਆ ਵੇਖ ਕੇ ਜੱਜਮੈਂਟ ਕਰਨੀ ਹੁੰਦੀ ਆ। ਆ ਬੱਚਾ ਮਗਰ ਕੱਟੀ ਜੇ ਇਹਦੇ। ਸੋ ਕੱਟੀਆਂ ਵਾਲੀਆਂ ਮੱਝਾਂ ਝੋਟੀਆਂ ਵੀ ਬੜੇ ਵੀਰ ਲਾਈਕ ਕਰਦੇ ਵੀ ਚਲੋ ਬੱਚਾ ਸਾਂਭ ਲੈਂਦੇ ਆ। ਤੇ ਥਣ ਦੇਵੇ ਦੀ ਆ ਸਾਫ ਸੁਥਰੀ, ਮਗਰੋਂ ਜਿਹੜੀ ਬੈਕ ਸਾਈਡ ਤੋਂ ਵੇਖੋ ਫਾੜੀ ਵਾਲਾ ਚੱਡਾ, ਇੱਕ ਸਾਰ ਪੱਧਰ ਲੇਵਾ, ਠੀਕ ਹੈ ਜੀ। ਸੋ ਆਹ ਫੇਸ ਕੁਆਲਿਟੀ ਆ ਮੇਰਾ ਵੀਰ, ਇਹ ਵੀ ਨਾ ਕੋਈ ਆ ਕੇ ਮੂੰਹ ਨਹੀਂ ਚੰਗੀ ਤਰ੍ਹਾਂ ਵੇਖਿਆ। ਆਹ ਕਰੋ ਚੈੱਕ ਜਰਾ, ਗੁਲਾਈ ਗੁਲੀ ਸਿੰਗਾਂ ਦੀ ਪੂਰੀ ਆ, ਠੀਕ ਆ। ਆਹ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਕਰ ਲਓ ਚੈੱਕ, ਆਹ ਕਰੋ ਜੀ, ਠੀਕ ਆ। ਲੈ ਵੀ ਸੋਨੂੰ ਵੀਰ, ਮੱਝ ਇਹ ਵੀ ਚੰਗੀ ਆ, ਮੁੱਲ ਕਿੰਨਾ ਕਿੱਥੋਂ ਤੱਕ ਦੇ ਦਈਏ?
ਸਮਝੋ ਜਿੱਡੀ ਨਿੱਗਰ ਮੈਂ ਇਹਨੂੰ 85 ਵੜ ਲਗੇ,
ਨਹੀਂ ਆਪਣੀ ਵੀਡੀਓ ਵੇਖ ਕੇ ਆਵੇ ਤਾਂ ਮਾਨਤਾਨ ਫਿਰ ਕੀ ਕਰਨਾ ਆਪਾਂ?
80 ਵੀ ਵੜ ਲਗੇ, ਹਾਂ ਜਾਂ ਨਾ 76,000 ਦੀ ਦੇ ਦਾਂਗੇ।
ਹਾਂ, 76,000 ਦੇ।
ਹਾਂਜੀ, ਜਾਇਜ਼ ਜਿਹੜਾ ਛੋਟਾ ਜਿਹਾ ਹੀ ਕੰਮ, ਇੱਕ ਬਾਹਲਾ ਗਾਇਬ ਨਹੀਂ ਇਹਦੇ 'ਚ, ਮੈਂ ਚੰਗੀ ਜੇ ਨਿੱਗਰ ਜੀ।
ਆਹ ਅੱਛਾ ਅੱਛਾ, ਲੈ
ਹਾਂਜੀ, ਕਿਉਂਕਿ ਉਹ ਜਿਵੇਂ ਬਾਪੂ ਆਂਦਾ ਨਾ ਨੂਪ ਸਮੇਂ ਇੱਕ ਜਾਨ ਉੱਡਦੀਆਂ ਤੇ ਜਾਨ ਮਾਰਦੀਆਂ ਛਾਲਾਂ ਇੱਕ ਕਰਮ ਵਾਲੀਆਂ।
ਉੱਡਦੀਆਂ ਜਾਣ ਜਿਹੜੀਆਂ, ਆਹ ਸਪੀਡਾਂ ਹੀ ਵੱਟ ਜਾਣ ਕਰਮ ਵਾਲੀਆਂ ਕਿ ਆਪੋ ਆਪਣੇ ਘਰਾਂ 'ਚ ਵੀਰ ਜਿਹੜੇ ਲੈ ਕੇ ਜਾਣੇ ਚਾਹੁੰਦੇ ਲੈ ਕੇ ਜਾਣ।
ਹਾਂ, ਸਪੀਟਾਂ ਹੀ ਵੜ ਜਾਣਗੀਆਂ। ਹਾਂ, ਆਪੋ ਆਪਣੇ ਘਰਾਂ 'ਚ। ਹਾਂ
ਲਓ ਵੀ 76,000 ਦੀ ਦੋਸਤੋ ਇਹ ਮਿਲ ਜੂਗੀ, 76,000 ਦੀ, ਠੀਕ ਹੈ ਜੀ। 76,000 ਦੀ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ, ਪੂਰੀ ਨਿੱਗਰ ਗੁੰਦਮੀ ਆ, ਵਜਨ ਵੱਟਾ ਪੂਰਾ, ਹਾਈਟ ਬੇਸ਼ੱਕ ਮੀਡੀਅਮ ਆ ਤੇ ਗੁੰਦਮੀ ਆ, ਨਿੱਗਰ ਪੂਰੀ
ਸੰਧੂ ਸਾਹਿਬ, ਚੋਣ ਬਾਹਲਾ ਚੰਗਾ ਕਰਮ ਵਾਲੀ, ਬਾਹਲਾ ਚੋਣ ਚੰਗਾ।
ਆ। ਲੈ ਵੀ ਸੋਨੂੰ ਅੱਗੇ ਵੀਰ ਆ ਗਈ ਲੋਹੀ, ਲੋਹੀ ਆ ਗਈ ਹੈ ਨਾ।
ਸੰਧੂ ਸਾਹਿਬ, ਦੂਜਾ ਸੂਆ ਝੋਟੀ। ਹਾਂਜੀ, ਇਹ ਚੌਥੇ ਦਿਨ ਦੀ ਸੂਈ ਆਈ, ਉਹ ਬੱਚਾ ਕੱਟਾ ਇਹਦਾ, ਅੱਜ 4 ਦਿਨ ਹੋਏ ਸੂਈ ਨੂੰ।
ਹਾਂ ਲਓ ਵੀ ਆ ਗਈ ਲੋਹੀ, ਠੀਕ ਹੈ ਜੀ।
ਹਾਂਜੀ ਵੀਰ, ਕੋਈ ਦੁੱਧ ਆਪਾਂ ਜਿਹੜਾ 7.5 8 ਕਿਲੋ ਚੋਣੇ ਨੇ ਦੋ ਟਾਈਮ ਦਾ, ਠੀਕ ਹੈ ਜੀ।
ਆ
8 ਕਿਲੋ ਤੋਂ 7.5 ਮੰਨੋ, ਠੀਕ ਹੈ ਜੀ।
8 ਸਾਢੇ
8 7.5 ਤਾਂ ਆਪਾਂ ਚੋਣੇ ਆ ਬੱਚੇ ਨੂੰ ਛੱਡ ਕੇ।
ਬੱਚੇ ਨੂੰ ਛੱਡ ਕੇ।
ਹਾਂ, ਬੱਚੇ ਨੂੰ ਛੱਡ ਕੇ ਇਹਦੇ ਥੱਲੇ, ਠੀਕ ਹੈ ਜੀ।
ਹਾਂ
ਕੱਟਾ ਮਗਰ, ਚੌਥਾ ਦਿਨ ਸੂਈ ਨੂੰ ਇਹਨੂੰ ਅੱਜ।
ਲਓ ਵੀ ਚੌਂਕ ਦਿਨਾਂ ਦੀ ਸੂਈ ਆ, ਸੂਆ ਪਹਿਲਾਂ ਦੂਜਣ।
ਇਹ ਦੂਜਾ ਸੂਆ ਸੰਧੂ ਸਾਹਿਬ ਸੂਈ ਆ ਜੀ।
ਲਓ ਜੀ ਦੂਜਾ ਸੂਆ, ਕੋਈ ਚਾਰਾਂ ਦਾ ਪੰਜਾਂ ਚੌਂਕ ਦਿਨਾਂ ਦਾ ਸੂਆ, ਮਗਰ ਕੱਟਾ ਮੇਲ ਕਾਫ, ਤੇ ਦੁੱਧ 7.5 ਕਿਲੋ ਮੇਰਾ ਵੀਰ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ ਬੱਚੇ ਨੂੰ ਛੱਡ ਕੇ।
ਬੱਚੇ ਨੂੰ ਛੱਡ ਕੇ ਆਪਾਂ ਚੋਣੇ ਆ ਜੀ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਲੇਵਟੀ ਲੂਪਟੀ ਇਹਦੀ ਵੀ ਦੋਸਤੋ ਬਹੁਤ ਸੋਹਣੀ ਆ, ਫਿਕਸ ਜਿਹਾ ਹਵਾਨਾ ਲੇਵਾ ਤੇ ਥਣ ਤਕਰੀਬਨ ਕੋਈ ਮੁੱਠੀ ਮੁੱਠੀਦਾਰ ਥਣ ਕਰਮ ਵਾਲੀ ਨੂੰ ਲੱਗਾ। ਸੋ ਦੂਜਾ ਸੂਆ ਝੋਟੀ ਆ, ਨਵੀਂ ਝੋਟੀ ਤੇ ਲੋਹੀ ਨਸਲ ਦੇ ਵਿੱਚ ਆ, ਠੀਕ ਆ ਜੀ। ਤੇ ਕੱਦ ਕਾਠ ਤੁਸੀਂ ਵੇਖੋ ਝੋਟੀ ਦਾ, ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ, ਉੱਚਾ ਕੱਦ ਆ ਤੇ ਸਿੰਗ ਦੀ ਪੂਰੀ ਗੁਲਾਈ।
ਸਫਾਈ ਸਫੂਈ ਬਹੁਤ ਸੰਧੂ ਸਾਹਿਬ, ਚੋਣ ਬੜੀ ਚੰਗੀ ਕਰਮ।
ਹਾਂ, ਲੇਵੇ ਲੂਵੇ ਦੀ ਬੜੀ ਸਫਾਈ ਆ, ਠੀਕ ਆ ਜੀ।
ਹਾਂ ਹਾਂਜੀ,
ਵੇਖੋ ਇਹਦੇ ਮਗਰ ਬੱਚਾ ਸੋਨੂੰ ਕਿਹੜਾ ਸੀ ਵੀਰੇ?
ਕੱਟਾ ਹੀ ਸੰਧੂ ਸਾਹਿਬ ਬੈਠਾ ਜਿਹੜਾ ਪੰਜਵਾਂ ਡੰਗ ਜੀ ਸੂਈ ਨੂੰ, ਇਹਨੂੰ ਜਿਹਨੂੰ ਪੰਜਵਾਂ ਉਹਨੂੰ ਪੰਜਵਾਂ ਹੀ ਕਹਾਂਗੇ।
ਲਓ ਜੀ, ਹਾਂ ਲਓ ਜੀ, ਆ ਬੱਚਾ ਬੈਠਾ ਜਿਹੜਾ, ਠੀਕ ਆ ਜੀ, ਮੇਲ ਕਾਫ ਆ, ਕੱਟਾ ਮਗਰ, ਠੀਕ ਹੈ ਜੀ।
ਆ ਗਏ ਮੱਝ ਹੁਣ
ਲੈ ਵੀ ਸੋਨੂੰ ਇਹਦੀ ਡਿਮਾਂਡ ਵੀਰੇ ਕੀ ਕਰਤੀ ਫਿਰ?
ਸੰਧੂ ਸਾਹਿਬ, ਮੁੱਲ 80 82 75 ਜੋ ਮਰਜੀ।
ਹਾਂ,
ਹਾਂ ਚਾ ਨਾ 73,000 ਦੀ ਦੇਣੀ, 70 ਦੀ ਦੇਣੀ।
73,000 ਦੀ
ਹਾਂਜੀ,
ਕਰ ਦਈਏ ਛੋਟ ਛੱਪਾ
ਹਜ਼ਾਰ ਹੋਰ ਕਰ ਦਿੰਦੇ, ਹਜ਼ਾਰ ਹੀ ਛੱਡ ਦਿੰਦੇ, ਬਿਲਕੁਲ ਜਾਇਜ਼।
ਹੈ। ਹਾਂ, 72 ਦੀ।
ਹਾਂ, 72,000 ਦੀ ਛੋਟ ਕਰਨੀ ਦੇ 100 ਰੁਪਏ।
ਲਓ ਜੀ, 72,000 ਦੀ ਭਰਾਵੋ ਇਹ ਝੋਟੀ ਤੁਹਾਨੂੰ ਮਿਲੂਗੀ, ਜਿਹੜੀ ਆਪਾਂ ਲਾਸਟ ਵਿੱਚ ਦਿਖਾਈ ਆ, ਸੈਕਿੰਡ ਲਾਸਟ ਆ।
ਮੇਰਾ ਵੀਰ ਕੋਈ 70 ਵਾਲਾ ਵੀ ਫੋਨ ਨਾ ਲਾਵੇ, 71 ਵਾਲਾ ਵੀ ਨਾ ਲਾਵੇ।
ਨਹੀਂ ਲਾਵੇ ਲਾਵੇ ਕਿ ਨਾ ਕਿਉਂ ਲਾਵੇ?
ਹੁਣ ਬਾਲੇ ਪਏ ਮੁੜ ਕੇ ਕਈ ਵਾਰ 65 ਲਾਉਣ ਲੱਗ ਪੈਂਦੇ ਵੀਰ, ਬਾਲੇ ਸਿਆਣੇ ਮੰਨਦੇ, ਫਿਰ ਗੁੱਸਾ ਥੋੜਾ ਜਿਹਾ ਗਰਮੀ ਆ ਜਾਂਦੀ।
ਹਾਂ ਅੱਛਾ,
ਉਹ ਗਰਮੀ ਨਹੀਂ ਕਰੀ ਕਾ ਦੁਕਾਨਦਾਰੀ ਆਖੀ ਦਾ ਨਹੀਂ, ਕੋਈ ਗੱਲ ਨਹੀਂ ਵੀਰ ਲਾਲਾ ਤੂੰ, ਕੋਈ ਨਹੀਂ ਪਕਾਈ ਜਾਵੇ ਆਪਦੀ ਮਰਜ਼ੀ।
ਆ ਨਹੀਂ ਨਹੀਂ ਕੋਈ ਗੱਲ ਨਹੀਂ, ਆਪਦੀ ਮਰਜ਼ੀ ਕਿਸੇ ਨੇ ਪਕਾਉਣੀ ਆ, ਕੋਈ ਨਹੀਂ, ਉਹਨੂੰ ਦੱਸ ਦਿੱਤਾ ਵੀ ਫਿਰ ਇਸ ਤੋਂ ਘੱਟ ਨਹੀਂ ਦੇਣੀ ਗੀ, ਹੋਰ ਗੱਲ ਕੀ ਆ।
ਹਾਂ, ਜੇ ਗਲਤ ਬਾਲੀਆਂ ਮਰਜ਼ੀਆਂ ਪਕਾਉਂਦਾ ਕਿਹੜਾ ਲੈ ਜਾਂਦਾ ਕੋਈ।
ਆ ਬਿਲਕੁਲ।
ਹਾਂ, ਇੱਥੇ ਰਹਿ ਜਾਂਦੀਆਂ ਘਰੋਂ।
ਲਓ ਦੋਸਤੋ, ਬਿਲਕੁਲ ਉਹਨਾਂ ਹੀ ਵੈਸੇ ਜਿੰਨਾ ਕਿ ਵਿੱਚੋਂ ਮਾਰਜਨ ਰੱਖ ਕੇ ਪਸ਼ੂ ਸੇਲ ਕੀਤਾ ਜਾਂਦਾ ਵੀ ਆਪਦੀ ਜਲ ਪਾਣੀ ਲੈ ਕੇ ਤੇ।
ਸੰਧੂ ਸਾਹਿਬ ਆਪਾਂ ਨੂੰ ਗਾਂ ਬਾਰੇ ਕੋਈ ਐਡੀ ਨੌਲੇਜ ਨਹੀਂ ਜੇ, ਸੂਈ ਜੇ ਤੇ ਗਾਂ ਦਾ ਲਿਆ ਜੇ ਪੰਗਾ ਹੀ ਐਤਕਾ ਇੱਕ ਲਈ ਪਹਿਲੀ ਵਾਰੀ।
ਹਾਂ ਅੱਛਾ, ਗਾਂ ਤਾਂ ਲੈ ਲਿਆ ਪੰਗਾ ਹੀ।
ਹਾਂ, ਵੱਛੀ ਮਗਰ ਜੇ ਉਹ ਪੰਗਾ ਹੀ ਹੁੰਦਾ ਜਦੋਂ ਨੌਲੇਜ ਨਾ ਹੋਵੇ ਬੰਦੇ ਨੂੰ ਹੀ।
ਨਹੀਂ ਚੰਗੀ ਹੈ ਗਾਂ ਤਾਂ ਚੰਗੀ ਹੈ, ਪੰਗਾ ਕਿਹੜੀ।
ਗਾਂ ਤਾਂ ਚੰਗੀ ਹੈ ਤੇ ਉਹ ਤਾਂ 11 ਕਿਲੋ ਦੁੱਧ ਦੱਸਦੇ ਸੀ ਤੇ ਹੁਣ ਇਹ ਆਈ ਰਾਤ ਤੋਂ ਕੇ ਆਏ 5 5:30, ਹੁਣ ਪਤਾ ਨਹੀਂ ਕਿੰਨਾ ਦੇ ਦੀ, 10 ਕਿਲੋ ਮੰਨ ਲਓ, 11 ਕਿਲੋ ਹੋਣਾ ਦੋ ਸੂਈ ਨੂੰ ਇਹਨੂੰ ਹਫਤਾ ਹੀ ਹੋ ਗਿਆ ਜੀ।
ਹਾਂ ਹਾਂ ਠੀਕ ਹੈ ਜੀ। ਇਹ ਸੂਈ ਨੂੰ ਅੱਜ ਕਿੰਨਾ ਮਗਰ? ਹਫ਼ਤੇ ਦੀ ਸੂਈ ਹੈ।
ਹਾਂਜੀ, ਦੂਜਾ ਸੂਆ ਦੱਸਦੇ ਵੀਰ, ਮਗਰ ਵੱਛੀ ਆ ਜੀ।
ਸੂਆ ਹੋਊਗਾ ਦੂਜਾ, ਦੂਜਾ ਮਗਰ ਬੱਚੀ ਆ।
ਇਹ ਪੁਰਾਣੇ ਘਰ ਦੇ ਰੱਸੇ ਰੁੱਸੇ ਨੂੰ ਪਏ ਆ ਜੀ, ਆਪਾਂ ਇਹਨੂੰ ਕੁਛ ਨਹੀਂ ਕੋਈ ਹਾਰ ਸ਼ਿਕਾਰ ਲਾਇਆ।
ਲਓ ਜੀ, ਲਓ ਜੀ,
ਹਾਂ, ਦੁੱਧ ਉਹ ਆਂਦੇ ਫਿਰ 14 ਕਿਲੋ ਸਭ ਸਭ ਚੋਂਦੇ ਰਹੇ ਸੀ।
ਆਪਾਂ 10 ਕਿਲੋ ਮੰਨ ਕੇ ਦਈਏ ਫਿਰ।
ਹਾਂ, ਆਪਾਂ ਇੰਨਾ ਕੁ ਮੰਨ ਕੇ ਦੇਣੀ ਆ ਜੀ।
ਹਾਂ ਤਾਂ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਸੋ ਦੇਸੀ ਕ੍ਰੋਸ ਅੰਗ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੇ। ਬਾਕੀ ਥੱਲੇ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਆ ਤੇ ਵੀਰ ਸੋਨੂੰ ਉਹਦਾ ਵੀ ਲਿਆ ਤਾਂ ਪੰਗਾ, ਪਰ ਵੈੜ ਖਰੀਦਣ ਵਾਲੀ ਆ, ਕਿਸੇ ਵੀਰ ਦੇ ਘਰੇ ਰੱਖਣ ਵਾਲੀ ਆ, ਠੀਕ ਆ ਜੀ। ਤੇ ਮਗਰ ਵੀ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ ਇਸ ਵੈੜ ਨੇ। ਮਗਰ ਜਿਹੜੀ ਤੁਸੀਂ ਆ ਦੇਖ ਰਹੇ ਜੇ ਕ੍ਰੋਸ ਅੰਗ ਦੇ ਵਿੱਚ ਵੱਛੀ ਆ, ਠੀਕ ਆ ਜੀ।
ਕੋਈ ਸੰਧੂ ਸਾਹਿਬ ਆਪਾਂ ਤਾਂ ਗਾਂ ਲੈਂਦੇ ਹੀ ਨਹੀਂਗੇ, ਤੁਹਾਨੂੰ ਅੱਗੇ ਵੀ ਮੇਰਾ ਪਤਾ ਹੀ ਹੈ।
ਹਾਂ ਹਾਂਜੀ ਹਾਂਜੀ,
ਉਹ ਵੀ ਆਪਣੇ ਬਾਹਲੇ ਸੱਜਣ ਕੋਲ ਸੀ, ਉਹਦਾ ਵੇਚਣੀ ਵੇਚਣੀ ਲੈ ਜਾ, ਇੱਕ ਸਾਡੀ ਵੇਚਦੀ। ਮੈਂ ਕਿਹਾ ਚਲੋ ਜੀ ਤੁਹਾਡੀ ਵੇਚ ਦਿਆਂਗੇ, ਹੋਰ ਫਿਰ ਕੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਭਰਾਵੋ, ਕੋਈ 4-5 ਕੁ ਦਿਨਾਂ ਦੀ ਸੂਈ ਆ ਤੇ 10 ਕਿਲੋ ਬੌਲੇ ਤੋਂ ਬਾਹਰ ਹੀ ਆ ਗਈ ਆ।
ਹਾਂ ਹਾਂ, ਬੌਲੇ ਤੋਂ ਬਾਹਰ ਆ ਗਈ ਆ ਜੀ। ਦੁੱਧ ਉਹ ਆਪਣੇ ਬੰਦੇ ਸੱਜਣੀ ਜਿਹਨਾਂ ਤੋਂ ਲਈ 14 ਕਿਲੋ ਆਂਦੇ, ਚੌਂਦਰੇ 15 ਆਂਦੇ, ਬਾਕੀ ਦੁੱਧ ਸੰਧੂ ਸਾਹਿਬ ਹਾਂ 13 14 ਕਿਲੋ ਨੂੰ ਕੀ ਆਂਦਾ, ਜਿੰਨੇ ਵੇਖ ਲੈਣੀ ਵੀਡੀਓ ਕੁਛ ਨਹੀਂ ਆਂਦਾ ਜੀ, ਜਿਹਨੇ ਲੈਣੀ ਉਹ ਵੀ ਸਿਆਣਾ ਹੀ ਵੇਖਣ ਵਾਲਾ, ਕੋਈ 10 ਕਿਲੋ ਦਾ ਆਪਾਂ ਚਵਾ ਕੇ ਹੀ ਦਿਆਂਗੇ ਨਾ ਜੀ।
ਠੀਕ ਹੈ ਜੀ। ਹਾਂਜੀ, ਚਲੋ ਇਹਨਾਂ ਦੁੱਧ ਆਂਦਾ ਕੁਛ ਨਹੀਂ ਇਹਨੂੰ, ਕੋਈ 12 13 14 ਲੀਟਰ ਨੂੰ ਆਂਦਾ ਕੁਛ ਨਹੀਂ ਗਾ। ਬਿਲਕੁਲ ਜੀ, ਸਹੀ ਹੈ ਜੀ।
ਠੀਕ ਹੈ ਜੀ।
ਲਓ ਦੋਸਤੋ, ਹਜੇ ਦਿਨ ਵੀ ਕੁਛ ਨਹੀਂ ਹੋਏ ਕਿ ਹਜੇ ਸਾਰੀ 4 ਦਿਨਾਂ ਦੀ ਸੂਈ ਆ ਤੇ ਸਟਾਰਟਿੰਗ ਜਿਹੜੀ 10 ਕਿਲੋ ਤੋਂ ਕੀਤੀ ਕਰਮ ਵਾਲੀ ਨੇ।
ਚੋਣ ਚਾਣ ਬੜਾ ਚੰਗਾ ਜੀ ਕਰਮਾਂ
ਬਾਕੀ ਥਣ ਤੁਸੀਂ ਵੇਖੋ, ਰੋਕ ਰੋਕ ਮੁੱਠੀ ਮੁੱਠੀ ਥਣ ਆ, ਸਪੇਸ ਵੰਡ ਚੰਗੀ ਆ, ਠੀਕ ਆ ਜੀ। ਸੋ ਬੌਲੇ ਤੋਂ ਬਾਹਰ ਹੀ ਆਈ ਆ, ਸਟਾਰਟਿੰਗ ਜਿਹੜੀ 10 ਕਿਲੋ ਦੁੱਧ ਤੋਂ ਕੀਤੀ ਆ ਤੇ ਦੁੱਧ ਤਕਰੀਬਨ ਕੋਈ 12 ਲੀਟਰ ਵੀ ਚਵਾ ਦੂਗੀ, 14 13 ਲੀਟਰ ਵੀ ਚਵਾ ਦੂਗੀ, ਕਿਸੇ ਵੀਰ ਦੀ ਚੰਗੀ ਸੇਵਾ ਰਹੀ। ਤੇ ਦੇਸੀ ਕ੍ਰੋਸ ਅੰਗ ਦੇ ਵਿੱਚ ਆ, ਮਿਲਦੀ ਮੁਲਦੀ ਮਿੱਠੀ ਆ, ਵੰਗੇ ਬੁੰਗੇ ਤੋਂ ਬਿਨਾਂ ਹੀ ਪਾਲੀ ਦਾ ਜੂੜ ਜੜ।
ਮਹਿਲ ਸੰਧੂ ਸਾਹਿਬ ਨਹੀਂ ਜੂੜ ਪਾਉਣਾ ਮਿਲਿਆ ਜੀ, ਜੇ ਪਾਓ ਪਹਿਲੋਂ ਹੀ ਲੈ ਕੇ ਪਾਉਂਦੇ ਸੀ, ਗਲਤ ਗੱਲ ਨਹੀਂ ਕਰਨੀ। ਕੋਈ ਇੱਥੇ ਵੀਰ ਕੋਈ ਆਵੇ ਤਾਂ ਆਪਾਂ ਜੂੜ ਪਾਈਏ, ਅਗਲਾ ਕੇ ਤੂੰ ਯਾਰ ਦੱਸਿਆ ਜੂ।
ਠੀਕ ਆ ਜੀ। ਆ ਚਲੋ ਵੈਸੇ ਵੀ ਜ਼ਿਆਦਾਤਰ ਆਪਾਂ ਪਸ਼ੂਆਂ ਨੂੰ ਵਹਿੜਾਂ ਦੇ ਵਿੱਚ ਪਾ ਹੀ ਲੈਂਦੇ, ਪਾਉਣਾ ਚਾਹੀਦਾ।
ਹਾਂ, ਗਾਂ ਨੂੰ ਤਾਂ ਵੈਸੇ ਸੰਧੂ ਸਾਹਿਬ ਪਾਉਣਾ ਹੀ ਚਾਹੀਦਾ ਸਹੀ ਮੈਨੇ ਚ, ਭਾਵੇਂ ਗਾਂ ਹਿੱਲਦੀ ਜਾਂ ਨਹੀਂ ਹਿੱਲਦੀ, ਤੇ ਇਹਦਾ ਭਾਵੇਂ ਕੋਈ ਮਾੜਾ ਜਿਹਾ ਕੋਈ ਡੰਗਰ ਮਾਰੇ ਜਾਂ ਕੁੱਤਾ ਲੰਘ ਪਏ ਤਾਂ ਵੀ ਡਰ ਜਾਂਦੀਆਂ ਕਰਮਾਂ ਵਾਲੀਆਂ।
ਹਾਂ ਹਾਂ ਬਿਲਕੁਲ।
ਹਾਂਜੀ,
ਲੈ ਵੀ ਸੋਨੂੰ ਵੀਰ ਦੇ ਦਈਏ ਕਿੰਨੇ?
ਤੁਹਾਨੂੰ ਮੁੱਲ ਤਾਂ ਭਾਵੇਂ 50 ਵੀ ਕਰ ਲਈਏ, 45 ਕਰ ਲਈਏ, 42,000 ਦੀ ਦੇ।
ਹਾਂ, 42,000 ਦੀ ਪੰਗਾ ਲਿਆ ਭਾਈ, ਦੇ ਦਈਏ ਹੋਰ ਥੋੜੀ ਜਿਹੀ।
ਹਾਂਜੀ, ਨਹੀਂ ਜਾਇਜ਼ ਗੇ, ਉਹਨਾਂ ਦੀ ਵੇਚਣੀ ਆਪਾਂ, ਉਂਝ ਜੇ ਆਪਾਂ ਜੇ ਉਹ ਬੰਨੇ ਆ ਗਏ ਫਿਰ ਤਾਂ ਆਪਾਂ 50 ਦੀ ਵੇਚ ਜਾਂਗੇ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ ਆਪਾਂ ਗਾਂ ਲੈਂਦੇ ਬੜੀ ਘੱਟ ਆ,
ਲਓ ਦੋਸਤੋ, ਵੈਸੇ ਠੰਡੀ ਧੀਰੀ ਆ, ਪੰਗਾ ਉਸ ਹਿਸਾਬ ਨਾਲ ਨਾ ਸਮਝਿਓ। ਵੈਸੇ ਵੀਰ ਸੋਨੂੰ ਦਾ ਵੀ ਆਪਣਾ ਮਾਲ ਡੰਗਰ ਮੱਝਾਂ ਦਾ ਜ਼ਿਆਦਾ ਕਿੱਤਾ, ਮੱਝਾਂ ਹੀ ਲਈਦੀਆਂ ਨੇ, ਤਾਂ ਬੈਠ ਕਦੇ ਰੱਬੀ ਸੁਬੱਬੀ ਆ ਜੇ ਕਿਤੇ ਪੈ ਜਾਵੇ ਕਿਸੇ ਵੀਰ ਸੱਜਣ ਦੀ।
ਇਹ ਵੀ ਆਪਣੇ ਸੱਜਣਾ ਬੰਦਿਆਂ ਕੋਲ ਸੀ ਤਾਂ ਲਈ ਹੈ, ਗਾਂ ਤਾਂ ਆਪਾਂ ਲਈ ਨਹੀਂ ਵੀਡੀਓ ਵੇਖ।
ਠੀਕ ਆ ਜੀ। ਸੋ 42,000 ਦੀ ਤੁਹਾਨੂੰ ਇਹ ਮਿਲ ਜੂਗੀ, ਤਾਂ ਪਹਿਲੀਆਂ ਦੇ ਵਿੱਚ ਹੀ ਮੇਰੇ ਵੀਰਾਂ ਨੇ ਤੁਸੀਂ ਸੌਦਾ ਕਰ ਲੈਣਾ। ਵੈੜ ਚੰਗੀ ਆ, ਦੁੱਧ ਦੁੱਧ ਵੀ ਕਰਮ ਵਾਲੀ ਦਾ ਮੱਝਾਂ ਵਾਲਾ ਹੀ ਹੁੰਦਾ ਕਰਮ ਵਾਲੀ ਦਾ ਜਿੰਨਾ ਵੀ ਹੈ, ਠੀਕ ਆ ਜੀ।
ਥਣ ਥੁਣ ਬੜਾ ਚੰਗਾ। ਫਿਰ ਇੱਕ ਇਹਨੂੰ ਹੋਰ ਵੀ ਚਲੋ ਗਾਂ ਫਿਰ ਉਹਨੇ ਵੀ ਇਹਨੂੰ ਧੁੱਪੇ ਬਣ ਛੱਡ ਤਾਂ ਵੀ ਨਹੀਂ ਕਰਕਦੀ।
ਤੇ ਕਰੋਸ ਅੰਗ ਦੇ ਵਿੱਚ ਇਹਨੂੰ ਪਰਵਾਹ ਹੀ ਕੋਈ ਨਹੀਂ ਧੁੱਪ ਸਰਦੀ ਦੀ।
ਹਾਂਜੀ ਹਾਂਜੀ ਹਾਂ,
ਅੱਛਾ ਵੀਰ ਸੋਨੂੰ, ਇੱਕ ਆਪਣੇ ਕੋਲ ਇਹ ਮਾਲੀ ਜਿਹੜਾ ਕਟਾ ਵਿਕਾਊ ਆ ਵੀਰੇ।
ਸੰਧੂ ਸਾਹਿਬ ਆਪਣੇ ਗੁਆਂਢੀਆਂ ਕੋਲ ਸੀ ਬੱਚਾ, ਚੰਗੀ ਮੈਂ ਦਾ ਬੱਚਾ ਹੈ।
ਅੱਛਾ ਠੀਕ ਹੈ ਜੀ।
ਹਾਂਜੀ, ਰੇੜੇ ਰੂੜੇ ਤੇ ਨਹੀਂ ਲੱਗਾ ਨਾ ਉਹਨਾਂ ਕੋਲ ਰੇੜਾ, ਇੱਕ ਮੈਂ ਹੈ ਜੀ ਉਹਨਾਂ ਵੇਚਣਾ, ਚੰਗਾ ਹੀ ਮੈਂ ਦਾ ਮੋਹਰਾ ਨਸਲ ਦੀ ਮੈਂ ਦਾ ਬੱਚਾ, ਚੰਗਾ ਪਿੱਛਾ ਪੁੱਛਾ ਕਟਾ।
ਅੱਛਾ ਅੱਛਾ। ਲਓ ਦੋਸਤੋ, ਘਰੇਲੂ ਘਰੇ ਇਹ ਕੱਟਾ ਰੱਖਿਆ, ਥੋੜਾ ਜਿਹਾ ਡਰਦਾ ਟੋਕਰਦਾ ਵੀ ਕਦੀ ਬਾਹਰ ਬੂਰ ਨੀਗਾ ਕੱਢਿਆ ਕਿਸੇ ਵੀਰ ਨੇ, ਨਾ ਰੇਹੜੀ ਤੇ ਚੁੱਪਿਆ, ਠੀਕ ਆ ਜੀ।
ਹਾਂ
ਤੇ ਫਿਲਹਾਲ ਅੱਗੇ ਮੇਰਾ ਕੋਈ ਸ਼ੌਕੀਨ ਵੀਰ ਜਿਹੜਾ ਕੋਈ ਅੱਗੇ ਰੇਹੜੀ ਤੇ ਵੀ ਲਾਉਣਾ ਚਾਹੁੰਦਾ ਜਾਂ ਘਰੇ ਮਾਲ ਦੇ ਵਿੱਚ ਰੱਖਣਾ ਚਾਹੁੰਦਾ, ਮਹੀਂ ਤੇ ਟੱਪਦਾ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਮਹੀਂ ਦੇ ਸੰਧੂ ਸਾਹਿਬ ਅਜੇ ਲਾਉਂਦਾ ਨਹੀਂ, ਮਹੀਂ ਤੇ ਟੱਪਦਾ ਟੱਪਦਾ। ਹਾਂਜੀ,
ਸੋ ਸੂਹ ਸਾਜ ਹੀ ਵੀਰਾਂ ਦਾ ਵੀ ਲੈਂਦਾ, ਹਜੇ ਮਹੀਂ ਤੇ ਟੱਪਦਾ, ਲਾਉਂਦਾ ਨੀਗਾ।
ਚੰਗਾ ਸਿੰਗ ਸੁੰਗ ਦਾ ਵੀ ਚੰਗਾ ਪਿੱਛਾ ਪੁੱਛਾ।
ਤੇ ਸਿੰਗੀ ਸੁੰਗੀ ਬੜੀ ਆ, ਬਿਲਕੁਲ ਵੇਖੋ ਤੁਸੀਂ, ਇਹ ਖੁੱਤੀ 'ਚ ਸਿੰਗ ਲੱਗਾ, ਛੋਟਾ ਸਿੰਗ ਗੁਲਾਈ ਦੇ ਵਿੱਚ ਤੇ ਪਤਲੇ ਸਿੰਗੀ ਦਾ, ਤੇ ਬਿਲਕੁਲ ਜਿਹੜਾ ਦੋਸਤੋ ਮੱਥੇ ਮੁੱਥੇ ਦਾ ਬਲੈਕ ਆ, ਠੀਕ ਆ ਜੀ। ਪੂਛ ਮਗਰੋਂ ਵੇਖਾਂਗੇ ਆਪਾਂ ਕੋਈ 3 ਤੋਂ 4 ਇੰਚ ਜਿਹੜੀ ਵਾਈਟ ਮੋਹਰਾ ਬਰੀਡ ਦੇ ਵਿੱਚ ਵੀ ਜਿਹੜੀ ਦੋਸਤੋ ਪਾਸ ਆ, ਤੇ ਖਰੀਦਦਾਰੀ ਕਰ ਸਕਦੇ ਜੇ। ਇਹਦੀ ਕੀਮਤ ਵੀਰ ਤੁਹਾਨੂੰ ਕੀ ਕਰਦੇ ਆ, ਡਿਮਾਂਡ ਕੀ ਕਰਦੇ?
ਮਾਚੋ ਨਾਇਣ ਸੰਧੂ ਸਾਹਿਬ ਮੁੱਲ ਤੋਂ 50 ਮੰਗਦੇ, 45, ਇਹ 42,000 ਦਾ ਦੇ ਦੇਣਗੇ।
ਹਾਂ, 42,000 ਦਾ।
ਹਾਂਜੀ, ਇਹ 2 ਨੰਬਰ ਵਾਲੇ 37 38,000 ਰੁਪਈਆਂ ਦਾ ਲਾਉਂਦੇ ਆ ਜੀ।
ਅੱਛਾ ਜੀ, ਅੱਛਾ ਅੱਛਾ ਜੀ।
ਹਾਂਜੀ, ਉਧਰ ਆਂ ਦੇ ਦੇਣਾ ਨਹੀਂ ਆਪਾਂ।
ਉਹ ਨਹੀਂ ਨਹੀਂ ਕਾਹਨੂੰ, ਉਹ ਮਾਲ ਦੀ ਜਿੰਦ ਅੱਗੇ ਬਚੀ ਰਹੂਗੀ।
ਹਾਂਜੀ ਠੀਕ ਹੈ ਜੀ। ਹਾਂ, ਕੋਈ ਮਾਲ ਵਾਲੇ ਚੰਗਾ ਕੋਈ ਮਹੀਂ ਵਾਲਾ ਲੈ ਜਾਏ ਤੇ ਜਿਹਨੇ ਕਿਸੇ ਵੀਰ ਨੇ ਵੱਡਾ ਮਾਲੀ ਵੇਚਿਆ ਹੋਵੇ ਉਹਨੂੰ ਵਾਰਾ ਖਾ ਜੂਗਾ ਜੀ।
ਹਾਂ ਲਓ ਵੀ ਭਰਾਵੋ, ਠੀਕ ਆ ਜੀ। ਥੋੜ੍ਹੀ ਜਿਹੀ ਅੱਗੇ ਤੁਸੀਂ ਗਜਾ ਲਾਉਂਗੇ ਅੱਗੇ ਜਿਹੜਾ ਦੋਸਤੋ ਥੋੜ੍ਹੀ ਜਿਹੀ ਖੇਚਲ ਕਰਨੀ ਪੈਣੀ ਆ, ਰੇੜੀ ਰੂੜੀ ਤੇ ਕੱਢਿਆ ਗਿਆ ਮਾਲੀ ਤੇ ਨਾਲੇ ਬਾਹਰ ਚਰਾਂਦਾ ਚਰੂੰਦਾ ਚ ਗਿਆ ਤੇ ਮਾਲੀ ਬਣ ਜਾਊਗਾ ਪੂਰਾ ਵੱਡਾ। ਤੇ ਫਿਲਹਾਲ 42,000 ਦਾ ਜਿਹੜਾ ਤੁਹਾਨੂੰ ਇਹ ਮਿਲ ਜੂਗਾ। ਹਾਂ ਨਾ 50,000 ਕਰਨਾ ਨੂੰ ਜਿਹੜੀ ਦੋਸਤੋ ਡਿਮਾਂਡ ਕਰਨ ਨੂੰ ਵੀਰਾਂ ਦਾ ਵੀ 50,000 ਹੀ ਕਰਦੇ ਆ ਕਰਦੇ, ਤੇ ਫਿਲਹਾਲ 42,000 ਦਾ ਇਹ ਹਾਂ ਨਾ ਜਿਹੜੀ ਮਿਲ ਜੂਗਾ ਤੁਹਾਨੂੰ, ਠੀਕ ਆ।
ਸੋ ਇਹ ਇੱਕੋ ਇੱਕ ਕੱਟਾ ਜਿਹੜਾ ਦੋਸਤੋ ਵਿਕਾਊ ਆ ਤੇ ਤੁਹਾਨੂੰ ਆਪਾਂ ਦਿਖਾ ਦਿੱਤਾ। ਇੱਥੇ ਆਣ ਕੇ ਤੁਸੀਂ ਆਪਦੀ ਵੇਖ ਲਿਓ, ਠੀਕ ਆ ਜੀ। ਕੋਈ ਵੀ ਨਰਕ ਪਰਖ ਕਰਨੀ ਇੱਥੇ ਆਣ ਕੇ ਕਰ ਲਿਓ ਤੇ ਬਾਕੀ ਵਿੱਚੋਂ ਥੋੜਾ ਬਹੁਤਾ ਮਾਨਤਾਨ ਕੁਛ ਹੋਰ ਛੱਪਾ ਹੋ ਜਾਊਗਾ।
ਹਾਂਜੀ, ਉਹ ਕੋਈ ਨਹੀਂ, ਮੌਕੇ ਤੇ ਕਰਾ ਦਾਂਗੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ। 6 ਨਗ ਸੀਗੇ ਜਿਨ੍ਹਾਂ ਦੇ ਵਿੱਚੋਂ ਮੱਝਾਂ ਵੀ ਤੁਹਾਨੂੰ ਦਿਖਾ ਦਿੱਤੀਆਂ ਨੇ ਤੇ ਇੱਕ ਵਹਿੜ ਜਿਹੜੀ ਆਪਾਂ ਤੁਹਾਨੂੰ ਇਹ ਲਾਸਟ ਦੇ ਵਿੱਚ ਦਿਖਾਤੀ ਆ। ਪਸ਼ੂ ਸਾਰੇ ਸੂਏ ਸੁਆਏ ਆ ਤੇ ਦਿਨਾਂ ਦੇ ਜੇਕਰ ਗੱਲ ਕਰ ਲਈਏ ਹਫਤੇ ਡੇਢ ਡੇਢ ਦੋ ਦੋ ਹਫਤਿਆਂ ਦੇ ਵਿੱਚ ਵਿੱਚ ਸਮਾਂ ਹੈ ਇਹਨਾਂ ਪਸ਼ੂਆਂ ਨੂੰ। ਲੈ ਵੀ ਵੀਰ ਸੋਨੂੰ ਇੱਕ ਨੰਬਰ ਬੋਲਦੀ ਵੀਰ।
ਹਾਂਜੀ, ਨੰਬਰ ਸੰਧੂ ਸਾਹਿਬ ਆਪਣਾ 98559 17707, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਹਾਂਜੀ
ਮਖੂ ਸ਼ਹਿਰ ਤੋਂ 15 ਕਿਲੋਮੀਟਰ, ਮੋਗੇ ਤੋਂ ਆਪਣੇ ਹੈਗਾ ਜੇ 20-22 ਕਿਲੋਮੀਟਰ।
ਹਾਂਜੀ।
ਮੇਨ ਦੱਸ ਦਈਏ, ਠੀਕ ਹੈ ਜੀ।
ਆ
ਮੋਗੇ ਤੋਂ ਸ਼ਾਹਬੋਕਰ ਕੋਟ ਈਸੇ ਖਾਂ, ਉੱਥੇ ਜੀਰਾ ਵੀ ਆਪਾਂ ਨੂੰ 15 ਕਿਲੋਮੀਟਰ ਹੈ, ਠੀਕ ਹੈ ਜੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਦੂਜਾ ਨੰਬਰ 9915016213।
ਠੀਕ ਹੈ ਜੀ, ਬਿਲਕੁਲ ਜੀ,
ਹਾਂਜੀ, ਠੀਕ ਹੈ ਜੀ। ਇਸ ਟਾਈਮ ਆਪਣੇ ਕੋਲ 6 ਮਈ, 5 ਮਈ, ਇੱਕ ਗਾਂ ਹੈ, ਠੀਕ ਹੈ ਜੀ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਦੋਸਤੋ ਪਸ਼ੂ ਸਾਰੇ ਤੁਸੀਂ ਦੇਖ ਲਏ ਆ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ 5-7 ਨਗ ਜਿਹੜੇ ਆ ਉਹ ਅਵੇਲੇਬਲ ਹੁੰਦੇ ਆ ਵੀਰ ਸੋਨੂ ਉਹਨਾਂ ਦੇ ਕੋਲ ਤੇ ਪਿੰਡ ਆਪਣਾ ਚੋਟੀਆਂ ਹੈਗਾ, ਠੀਕ ਹੈ ਜੀ, ਫਤਿਹਗੜ੍ਹ ਪੰਜਤੂਰ ਤੇ ਬਿਲਕੁਲ ਨੇੜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।